ਉਹ ਪੀਂਦੇ ਹੁੰਦੇ ਸੀ ਸੁੱਖਾ ਬਾਈ, ਸੁੱਖਾ ਬੜਾ ਸਸਤਾ ਆਪਣੇ, ਉਧਰ ਬੜਾ ਮਹਿੰਗਾ, ਆਪਣੇ ਤਾਂ ਸੜਕਾਂ ਤੇ ਖੜਾ, ਉਹਦੀਆਂ ਲਾਲਾਂ ਹੀ ਡਿੱਗੀ ਜਾਇਆ ਕਰਨ ਵੇਖ ਕੇ, ਸੁਲਫਾ ਸੁਲਫਾ। ਉਹ ਮੈਂ ਕਿਹਾ ਤੂੰ ਨੀਗਰੋ ਵਾਲਿਆਂ ਵਾਂਗੂ, ਜੰਗਲ ਵਾਲਿਆਂ ਵਾਂਗੂ ਇੱਕ ਹੀ ਭਾਸ਼ਾ ਰੱਖੀ, ਸੁਲਫਾ ਸੁਲਫਾ, ਹੋਰ ਵੀ ਕਹਿ ਲਿਆ ਕਰ। ਮੈਨੂੰ ਕਹਿੰਦਾ ਯਾਰ ਇਹ ਕਿੰਨੇ ਕੁ ਦਾ ਮਿਲ ਜੂ ਆਪਾਂ ਨੂੰ ਕਿੱਲੋ? ਮਿਲਣਾ ਕਿੰਨੇ ਦਾ? ਮੈਂ ਕਿਹਾ ਤੂੰ ਦੱਸ ਵੱਢਣੇ ਬੂਟੇ ਕਿਹੜੇ ਆ, ਗੱਡੀ 'ਚ ਰੱਖ ਘਰੇ ਸੁਕਾ ਲਈ, ਇੱਥੋਂ ਗੱਟੇ ਭਰ ਲਾ। ਕਹਿੰਦਾ ਯਾਰ ਕੈਨੇਡਾ ਦਾ ਇਹ ਦਸ ਲੱਖ ਦਾ ਬਾਰਾਂ ਲੱਖ ਦਾ ਮਿਲੂਗਾ ਇੰਨਾ ਕਿੱਲੋ ਤਾਂ। ਲੈ ਮੈਂ ਕਿਹਾ, ਕਹਿੰਦਾ ਹਾਂ, ਤੇ ਮੈਂ ਕਿਹਾ ਲੈ ਜਾ, ਮੈਨੂੰ ਦੋ ਲੱਖ ਹੀ ਭੇਜ ਦਿਆ ਕਰੀ, ਮੈਂ ਤੈਨੂੰ ਪੰਡ ਘਰੇ ਬੰਨ ਨਾ ਲੈ ਜਾ ਕਰ, ਹਨਾ। ਉਹ ਸੱਚੀ ਤਿਆਰ ਹੋਇਆ ਫਿਰ। ਕਿਤੇ ਮੈਨੂੰ ਕਰ ਸਾਡੇ ਟੇਚੀ ਦੇ ਤੇ ਕੱਪੜਾ ਲਵਾਵਾਂ, ਕਿਵੇਂ ਲੈ ਕੇ ਜਾਵਾਂ, ਉਦੋਂ ਗੱਲ ਕਰੋ ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗ ਗਿਆ। ਉਹਨੂੰ ਹੈਰੀ ਡਾਕਟਰ ਕਹਿੰਦੇ ਸੀ, ਹੈਰੀ, ਉਹਦਾ ਕਾਰਡ ਬਣਿਆ ਹੁੰਦਾ ਵਿਜ਼ਟਰ ਕਾਰਡ, ਹੈਰੀ ਡਾਕਟਰ। ਮਗਰ ਨੰਬਰ ਲੈ ਕੇ ਉਹਨਾਂ ਨੂੰ ਫੜਾਈ ਜਾਵੇ, ਮੈਂ ਐਡਰੈਸ ਕਿੱਥੋਂ ਦਾ? ਕਹਿੰਦਾ ਉਹ ਕਹਿੰਦਾ ਨੰਬਰ ਹੈ ਹੈਰੀ ਡਾਕਟਰ ਦਾ। ਹੈਰੀ ਡਾਕਟਰ ਮੈਂ ਕਹਿੰਦਾ ਫੋਨ ਲਾ ਲਿਓ ਚੰਡੀਗੜ੍ਹ। ਉਹ ਮੈਂ ਕਿਹਾ ਬਹਿ ਜਾ ਆਰਾਮ ਨਾਲ, ਤੇਰੀ ਡਾਕਟਰੀ ਕੱਢ ਦੇਣਗੇ। ਮੈਂ ਕਿਹਾ ਇੱਥੇ ਇਹੋ ਜਿਹਾ ਕੁਛ ਹੀ ਆ ਭਰਾਵਾ, ਕਿਉਂਕਿ ਆਪਾਂ ਲੋਕਾਂ ਨੇ ਕਾਨੂੰਨ ਆਪ ਵੀ ਖਰਾਬ ਕਰ ਲਿਆ।
ਹਾਂ।
ਇੱਕ ਬੰਦਾ ਸੀ, ਮੈਂ ਇੱਥੇ ਰਹਿੰਦਾ ਹੁੰਦੇ ਬਾਈ ਕੋਲੇ, ਉਹਨੇ ਨਾ ਮਤਲਬ ਗੁੱਸੇ ਹੋ ਗਿਆ ਕਿਸੇ ਗੱਲੋਂ ਮੇਰੇ ਨਾਲ ਭਰਾ, ਉਹਨੇ ਕਿਹਾ ਵੀ ਇਹਨੂੰ ਫੜਾ ਦਈਏ। ਉਹਨੇ ਐਸਐਸਪੀ ਨੂੰ ਕਹਿੰਦਾ ਵੀ ਇਹ ਤਾਂ ਫੀਮ ਵੇਚਦਾ, ਕੋਈ ਮੇਰਾ ਲੈਣਾ ਨਾ ਕੋਈ ਮੇਰਾ ਦੇਣਾ ਨਾ ਬਾਈ। ਉਹ ਕਹਿੰਦਾ ਯਾਰ ਨਹੀਂ ਯਾਰ ਤਾਰੀ ਇਹੋ ਜਿਹਾ ਬੰਦਾ ਹੈ ਨਹੀਂ। ਨਾ ਜੀ, ਕਹਿੰਦਾ ਮੇਰੇ ਫਰੈਸ਼ ਤੇ ਨਾ ਜਾਣਨ ਫੀਮ ਕੀ ਹੁੰਦੀ ਆ। ਮੈਂ ਕਿਹਾ ਯਾਰ ਵੀ ਮੈਂ ਕਿਹੜੀ ਫੀਮ ਵੇਚਦਾ ਯਾਰ, ਮੇਰੇ ਕੋਲ ਗੱਲ ਵੀ ਆ ਗਈ, ਕਿਉਂਕਿ ਵਿੱਚੇ ਮੁਲਾਜ਼ਮ ਹੁੰਦੇ, ਐਸਐਸਪੀ ਦੋਸਤ ਸੀ ਆਪਣਾ। ਉਹ ਕਹਿੰਦੇ ਯਾਰ ਤੇਰੀ ਸ਼ਿਕਾਇਤ ਆਈ ਆ। ਮੈਂ ਕਿਹਾ ਯਾਰ ਨਹੀਂ ਯਾਰ। ਉਹਨੇ ਗਾਂਹ ਇੱਕ ਬਹੁਤ ਵੱਡੇ ਬੰਦੇ ਨੂੰ ਕਿਹਾ ਬਾਈ, ਵੱਡਾ ਬੰਦਾ ਕੀ ਜਾਣੀ ਉਹਦਾ ਹਸਪਤਾਲ ਸੀਗਾ, ਉਹਨੂੰ ਕਹਿੰਦਾ ਕਿ ਤੂੰ ਮੰਗਾ ਆਪਾਂ ਕੇ ਫੜਾ ਦਿਆਂਗੇ। ਉਹ ਕਹਿੰਦਾ ਚੱਲ। ਉਹਨੇ ਮੈਨੂੰ ਫੋਨ ਲਾਇਆ, ਮੈਨੂੰ ਕਹਿੰਦਾ ਵੀ ਐਂ ਕਰਕੇ ਕਹਿੰਦਾ ਕਿ ਫੀਮ ਹੀ ਲਿਆ ਦੇ। ਮੈਂ ਕਿਹਾ ਕਿੰਨੀ? ਕਹਿੰਦਾ ਦਸ ਕਿੱਲੋ। ਮੈਂ ਕਿਹਾ ਹਾਂ ਇੰਨੀ ਦਾ ਲਿਆ ਦੂੰ। ਮੈਂ ਕਿਹਾ ਪੈਸੇ? ਕਹਿੰਦਾ ਆਉਣ ਸਾਰ ਹੀ ਲੈ ਲਈ। ਮੈਂ ਕਿਹਾ ਕਿਉਂ ਮੈਂ ਟਾਟਾ ਬਿਰਲਾ? ਮੈਂ ਕਿਹਾ ਅੱਧੇ ਕੁ ਤਾਂ ਦੇ। ਉਹ ਕਹਿੰਦਾ ਹਾਂ ਅੱਧੇ ਲੈ ਜਾ। ਮੈਂ ਵੱਜਿਆ, ਇੱਕ ਮੁੰਡਾ ਹੁੰਦਾ ਸੀ ਮੇਰਾ ਦੋਸਤ ਕੋਰ ਸਿੰਘ ਵਾਲੇ ਦਾ ਜੱਸੀ, ਮੈਂ ਉਹਦੇ ਘਰੇ ਜਾ ਵੜਿਆ, ਨੇੜੇ ਲੱਗ ਗਿਆ ਮੈਂ ਜੀ, ਉੱਥੋਂ ਕ ਲੈਣੇ ਸੀ ਨਾ ਪੈਸੇ। ਮੈਂ ਕਿਹਾ ਜੱਸੀ ਆ ਚੱਲ ਗਏ ਫਲਾਨੇ ਦਾ ਹਸਪਤਾਲ ਜਾਣਾ। ਉਹਨੇ ਭਾਈ ਸਾਨੂੰ ਕਹਿੰਦਾ ਵੀ ਮੇਰੇ ਕੋਲ ਢਾਈ ਲੱਖ ਆ ਕਿ ਤਿੰਨ ਲੱਖ ਐ ਜੇ ਸੀ ਹਨਾ, ਉਹਨੇ ਦੇ ਤੇ। ਮੈਂ ਕਿਹਾ ਨਹੀਂ ਯਾਰ ਘੱਟ ਆ, ਹੋਰ ਦੇ। ਮੈਨੂੰ ਪਤਾ ਸੀ, ਮੈਂ ਕਿਹਾ ਜਿਹੜੇ ਦਿੰਦਾ ਲੈ ਲਓ, ਕਹਿੰਦਾ ਪਤਾ ਸੀ ਇਹਨਾਂ ਨੇ ਕੀ ਕਰਨਾ ਤੇ ਮੈਂ ਕੀ ਕਰਦਾ। ਕਹਿੰਦਾ ਨਹੀਂ ਨਹੀਂ ਹੁਣ ਇੰਨੇ ਹੀ ਆ ਯਾਰ, ਕੱਲ ਨੂੰ ਮਗਰ ਪਾ ਦੂੰ। ਮੈਂ ਕਿਹਾ ਯਾਰ ਮਗਰ ਤਾਂ ਔਖਾ ਹੋ ਜੂ, ਮੈਂ ਆ ਬਾਈ ਦੇ ਘਰੋਂ ਲੈ ਜਾਂਦਾ। ਮੈਂ ਕਿਹਾ ਇਹਨਾਂ ਦੇ ਮੈਂ ਆਪਰੇਸ਼ਨ ਆ ਕੱਲ ਨੂੰ, ਇਹ ਤਾਂ ਇੱਥੋਂ ਲੈ ਜੂ ਆ ਕੇ। ਹਾਂ ਕਹਿੰਦਾ ਐਂ ਕਰ ਲਾ, ਤੂੰ ਕਿੱਦੇ ਮੁੜਿਆ ਆਵੇਂਗਾ? ਮੈਂ ਕਿਹਾ ਮੈਂ ਪਰਸੋਂ। ਮੈਨੂੰ ਪਤਾ ਸੀ ਵੀ ਕੱਲ ਨੂੰ ਪੈਸੇ ਤਾਂ ਹੀ ਲੈ ਲਵੇ। ਮੈਂ ਤੜਕੇ ਜੱਸੀ ਨੂੰ ਫੋਨ ਮਾਰਿਆ, ਮੈਂ ਕਿਹਾ ਜਾ ਫੜ ਲਿਆ ਪੰਜਾਹ ਹਜ਼ਾਰ। ਜੱਸੀ ਗਿਆ, ਜੱਸੀ ਨੂੰ ਕਹਿੰਦਾ ਕੱਲ ਨੂੰ ਲੈ ਜੀ। ਹੁਣ ਡਰ ਉਹਦੇ ਚਿੱਤ ਚ ਕੀ, ਉਹਦੇ ਚ ਡਰ, ਉਹਨੇ ਆਖਿਆ ਵੀ ਉਹ ਆ ਜੇ ਕੱਲ ਨੂੰ ਫੇਰ ਹੀ ਦੇਊਂ। ਜੱਸੀ ਆ ਗਿਆ ਮੇਰੇ ਕੋਲੇ, ਮੈਂ ਤਾਂ ਜੱਸੀ ਦੇ ਘਰੇ ਪਿਆ ਸੀ। ਕੀ ਆਂਦਾ? ਕਹਿੰਦਾ ਉਹ ਕਹਿੰਦਾ ਕਿ ਕੱਲ ਨੂੰ ਦੇਊਂ। ਮੈਂ ਕਿਹਾ ਅੱਜ ਡੱਕਾ ਨਹੀਂ ਕਰਨਾ, ਜਾਨ ਸਾਰਾ ਹਸਪਤਾਲ ਚ ਲੜੀ ਪੈਣਾ। ਉਹੀ ਗੱਲ, ਜੱਸੀ ਗਿਆ, ਜੱਸੀ ਕਹਿੰਦਾ ਹਾਂਜੀ ਪੰਜਾਹ ਹਜ਼ਾਰ ਰੁਪਇਆ। ਉਹ ਹਜੇ ਆਏ ਨਹੀਂ। ਉਹ ਕਹਿੰਦਾ ਯਾਰ ਮੇਰਾ ਕੀ ਕਸੂਰ ਹੈ, ਫੀਮ ਤੂੰ ਵੇਚਦਾ ਪੈਸੇ ਮੇਰੇ। ਉਹ ਕਹਿੰਦਾ ਅੰਦਰ ਆ ਜਾ, ਮੈਂ ਸਿਖਾ ਕੇ ਭੇਜਿਆ ਸੀ ਮਿੰਟ ਚ ਦੇ ਤੇ ਫੜ ਕੇ ਦਾ ਰੌਲਾ ਥੋੜੀ ਪਾਈਦਾ ਹੁੰਦਾ, ਜਾ ਨਿਕਲ ਜਾ ਬਹਿ ਬਹਿ ਕੇ। ਜੱਸੀ ਆ ਗਿਆ ਮਿੰਟ ਚ, ਕਹਿੰਦਾ ਮਿੰਟ ਲਾਇਆ ਗੁਰੂਗਾ, ਮੈਂ ਭਲਾ ਵੱਧ ਲੈ ਲੈਂਦਾ ਉਹ ਤੋਂ। ਕਹਿੰਦਾ ਡਰਦਾ ਬਹੁਤ ਹੈ। ਹੁਣ ਉਹਨੇ ਉਧਰ ਕਹਿਤਾ ਬੰਦੇ ਨੂੰ, ਤਾਰੀ ਗਿਆ ਮੁੜਨ ਵਾਲਾ। ਉਹਨਾਂ ਨੇ ਐਸਐਸਪੀ ਨੂੰ ਕਹਿਤਾ, ਕਹਿੰਦੇ ਜੀ ਲੈਣ ਗਿਆ ਹੁਣ ਆਉਣ ਵਾਲਾ। ਹਾਂ ਮੈਂ ਤਾਂ ਇੱਥੇ ਆ ਗਿਆ ਇਹਨਾਂ ਕੋਲੇ, ਇਹਨਾਂ ਨੂੰ ਮੈਂ ਕਿਹਾ ਵੀ ਆਏ ਹੋ ਗਈ ਮੇਰੇ ਨਾਲ ਤੇ ਮੈਂ ਆਏ ਕਰੀ। ਇਹ ਮੈਨੂੰ ਕਹਿੰਦੇ ਨਹੀਂ ਯਾਰ ਰਹਿਣ ਦੇ। ਨਾ ਨਾ, ਮੈਂ ਕਿਹਾ ਰਹਿਣ ਦੇ ਕਿਉਂ, ਇੰਨੇ ਇਕੱਠੇ ਪੈਸੇ ਮੈਂ ਤਾਂ ਦੇਖੇ ਹੀ ਪਹਿਲੀ ਵਾਰ।
ਮੈਂ ਨਹੀਂ ਦਿੰਦਾ। ਤੇ ਮੈਂ ਕਿਹਾ ਇਹਨਾਂ ਨੂੰ ਫੜਾ ਹੀ ਲੈਣ ਦੇ। ਮੇਰੇ ਕੋਲੇ ਤਾਂ ਮੁੰਡਾ ਆਵੇ ਸਾਡੇ ਕੋਲੇ ਬੰਟੀ ਜਲੰਧਰ ਦਾ। ਮੈਂ ਕਿਹਾ ਬੰਟੀ ਧਰਮਿੰਦਰ ਦਾ ਸਿਨੇਮਾ ਦੇਖਿਆ ਜੈਪੁਰ ਤੂੰ? ਕਹਿੰਦਾ ਨਹੀਂ ਯਾਰ। ਮੈਂ ਕਿਹਾ ਦਿਖਾ ਕੇ ਲਿਆਵਾਂ? ਕਹਿੰਦਾ ਲੈ। ਮੈਂ ਕਿਹਾ ਫਿਲਮ ਵੇਖਣੀ ਜਾਣਾ ਆਪਾਂ ਜੈਪੁਰ। ਕਹਿੰਦਾ ਚੱਲ। ਇੱਥੋਂ ਹੀ ਟ੍ਰੇਨ ਫੜੀ ਜੈਪੁਰ ਜਾ ਵੜੀ। ਜੈਪੁਰ ਮੈਂ ਉਹਨੂੰ ਫਿਲਮ ਵੀ ਦਿਖਾਈ ਉਹ ਸਿਨੇਮੇ 'ਚ, ਤੇ ਇੱਕ ਐਸਟੀਡੀ ਤੇ ਆ ਗਏ। ਮੈਂ ਐਸਟੀਡੀ ਵਾਲਾ ਸਿਖਾ ਲਿਆ। ਮੈਂ ਕਿਹਾ ਤੂੰ ਮਗਰ ਬਾਈ ਦਬ ਕੇ ਮਾਰਨੇ, ਏ ਜਲਦੀ ਕਰ ਜਲਦੀ ਕਰ, ਬਸ ਇੰਨੇ ਕਰੀ ਜਾਣਾ। ਉਹ ਕਹਿੰਦਾ ਠੀਕ ਹੈ ਜੀ ਕਰ ਦੂੰਗਾ। ਕਹਿੰਦਾ ਉਹਨੂੰ ਮੈਂ ਕਿਹਾ ਸੌ ਰੁਪਈਆ ਲੈ ਲਾ ਇੰਨੇ ਕੰਮ ਦਾ। ਮੈਂ ਫੋਨ ਲਾ ਲਿਆ ਉਹਨੂੰ, ਹਸਪਤਾਲ ਚ ਲਾ ਲਿਆ। ਮੈਂ ਕਿਹਾ ਹਲੋ, ਹਾਂ ਡਾਕਟਰ। ਮੈਂ ਕੀ ਆ? ਉਹ ਤੂੰ ਆਇਆ ਹੀ ਨਹੀਂ। ਉਹ ਮੈਂ ਕਿਹਾ ਮੈਂ ਤਾਂ ਫੜਿਆ ਗਿਆ ਜੈਪੁਰ। ਉਹ ਕਹਿੰਦਾ ਜਲਦੀ ਕਰ। ਮੈਂ ਕਿਹਾ ਸਾਹਿਬ ਉਸੀ ਕੋਈ ਲਗਾਇਆ ਜੋ ਪੰਜਾਬ ਮੇ ਵੇਚਤਾ ਹੈ। ਡਾਕਟਰ ਕਹਿੰਦਾ ਮੇਰਾ ਤਾਂ ਕਿਉਂ ਲੈ ਲਿਆ। ਡਾਕਟਰ ਨੇ ਫੋਨ ਕਰਤਾ। ਮੈਂ ਲਾਵਾਂ ਉਹ ਚੱਕੇ ਨਾ। ਮੈਨੂੰ ਬੰਟੀ ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਆਪਣਾ ਕੰਮ ਹੋ ਗਿਆ, ਚੱਲ ਗਏ ਆਪਾਂ। ਅਸੀਂ ਬਾਈ ਲੁਧਿਆਣੇ ਆ ਗਏ। ਲੁਧਿਆਣੇ ਆ ਗਏ, ਮੈਂ ਇਹਨਾਂ ਕੋਲੇ ਆ ਗਿਆ। ਮੈਨੂੰ ਕਹਿੰਦੇ ਜਾ। ਮੈਂ ਕਿਹਾ ਜਾ। ਮੈਂ ਕਿਹਾ ਮੇਰਾ ਫੋਨ ਹੀ ਨਹੀਂ ਚੱਕਦੇ ਹੁਣ। ਡਾਕਟਰ ਕਿਸੇ ਦਾ ਵੀ ਨਾ ਚੱਕੇ, ਜਿਹਦਾ ਆਵੇ ਉਹਨੂੰ ਐਂ ਲੱਗੇ ਵੀ ਤਾਰੀ ਦਾ ਹੋਊ ਜਾਂ ਪੁਲਿਸ ਦਾ ਹੋਊ। ਮੈਂ ਕਿਹਾ ਵੀ ਹੁਣ ਅੰਦਰ ਆਪਾਂ ਫੜੇ ਪਏ ਆ ਵੀ ਇਹਨੂੰ। ਮੈਂ ਕਿਹਾ ਵੀ ਹੁਣ ਆਪਾਂ ਮਹੀਨਾ ਕੁ ਤਾਂ ਕੱਟ ਗਏ, ਅਸੀਂ ਵਧੀਆ ਟਿਕੇ ਰਹੇ। ਸੰਦੀਲੇ ਤੋਂ ਫੋਨ ਲਵਾਤਾ ਚਾਚੇ ਤੋਂ। ਮੈਂ ਕਿਹਾ ਚਾਚਾ ਲਾਈ ਫੋਨ, ਉਹਨੂੰ ਕੋਈ ਬੰਦਾ ਫੜਿਆ ਗਿਆ ਛੁਡਾ ਕੇ ਲਿਆਓ। ਚਾਚੇ ਨੇ ਲਾਇਆ, ਕਹਿੰਦਾ ਡਾਕਟਰ ਸਾਹਿਬ ਸੰਦੀਲਾ ਬੋਲਦਾ ਧਾਂਦਲੇ ਵਾਲਾ। ਵਾਹ ਜੀ ਵਾਹ, ਵਾਹ ਜੀ ਵਾਹ, ਸਾਨੂੰ ਕਿਵੇਂ ਯਾਦ ਕੀਤਾ? ਉਹ ਕਹਿੰਦਾ ਤਾਰੀ ਫੜਿਆ ਤਾਂ ਕੀਤਾ। ਉਹਦਾ ਜੀ ਕਹਿੰਦਾ ਸਾਡੇ ਵੀ ਪੈਸੇ ਲੈ ਗਿਆ। ਕਹਿੰਦਾ ਲੈ ਤਾਂ ਗਿਆ, ਤੁਹਾਡੇ ਹੀ ਕੰਮ ਗਿਆ ਸੀ, ਹੁਣ ਛੁਡਾ ਕੇ ਵੀ ਲਿਆਓ। ਕਹਿੰਦਾ ਉਹਦੇ ਪੈਸੇ ਲੱਗਣੇ ਆ, ਪੰਜ ਲੱਖ ਚ ਗੱਲ ਹੋ ਗਈ, ਕਿੰਨੇ ਦਿੰਦੇ ਆ? ਕਹਿੰਦਾ ਮੈਂ ਤਾਂ ਅੱਗੇ ਪੱਟਿਆ ਪਿਆ। ਉਹ ਕਹਿੰਦਾ ਆਏ ਨੇ ਨਾ ਨਾ।
ਉਹ ਨਾ ਮੁੜ ਕੇ ਫੀਮ ਲੈਣ ਭੇਜਦਾ ਨਾ।
ਉਹ ਕਹਿੰਦਾ ਹੋਰ ਦਿਓ, ਲੱਖ ਖੜ ਦਾ ਦਿਓ, ਜਾਨ ਤਾਂ ਬਚਾਈਏ ਬੰਦੇ ਦੀ, ਪੈਸਾ ਥੋੜੀ ਵੱਡਾ ਹੈ। ਭਰਾਵਾ ਮਨਾ ਲਿਆ ਅਸੀਂ। ਇਹ ਮੈਨੂੰ ਕਹਿੰਦਾ ਕਿ ਆਪਣੇ ਡਿਪਟੀ ਸਾਹਿਬ ਆਉਂਦੇ, ਆਪਾਂ ਖਾਣਾ ਖਵਾ ਕੇ ਮੁੜੇ ਆਉਂਦੇ। ਮੈਂ ਕਿਹਾ ਚੱਲ ਗਾਂ ਡਿਪਟੀ ਸਾਹਿਬ ਆਪਣਾ। ਜਦੋਂ ਮੂਹਰੇ ਕਾ ਮੈਨੂੰ ਕਹਿੰਦਾ ਤੂੰ ਓਏ, ਕਹਿੰਦਾ ਤੂੰ ਤਾਂ ਸਾਲਾ ਫੜਿਆ ਸੀ। ਕਹਿੰਦਾ ਮੈਨੂੰ ਪਤਾ ਸੀਗਾ ਤੂੰ ਇਹ ਕੰਮ ਵਾਲਾ ਹੀ ਨਹੀਂ। ਮੈਂ ਕਿਹਾ ਹੁਣ ਇੱਥੇ ਹੀ ਗੱਲ ਤੇ ਮਿੱਟੀ ਪਾ ਦੇ ਯਾਰ। ਕਹਿੰਦਾ ਯਾਰ ਅਸੀਂ ਨਹੀਂ ਦੱਸਦੇ, ਮਿਹਨਤ ਵਾਲੀ ਗੱਲ ਆ, ਵੇਖੀ ਕਿਤੇ ਮਰਵਾ ਦੇ। ਕਹਿੰਦਾ ਨਾ। ਮੈਂ ਹਫ਼ਤੇ ਕੁ ਬਾਅਦ ਮੈਂ ਕਿਹਾ ਮੈਨੂੰ ਛੁਡਾ ਲਿਆ ਏ। ਮੈਂ ਆ ਗਿਆ। ਐਸਐਸਪੀ ਦਾ ਸੁਨੇਹਾ ਆ ਗਿਆ, ਕਹਿੰਦਾ ਤਾਰੀ ਨੂੰ ਸੱਦੋ। ਐਸਐਸਪੀ ਮੈਨੂੰ ਪੈ ਗਿਆ। ਮੈਨੂੰ ਕਹਿੰਦਾ ਕਿ ਤੂੰ ਗੰਦੇ ਕੰਮ ਕਰਨ ਲੱਗ ਗਿਆ, ਤੂੰ ਅੱਗੇ ਨਾਲੋਂ ਵੀ ਮਾੜੇ ਕੰਮਾਂ ਤੇ ਆ ਗਿਆ। ਮੈਂ ਕਿਹਾ ਤੈਨੂੰ ਕਹਿੰਦਾ ਕੌਣ ਹੈ? ਕਹਿੰਦਾ ਤੈਨੂੰ ਜੈਪੁਰ ਫੜਿਆ ਫੀਮ ਚ, ਕਹਿੰਦਾ ਦਸ ਕਿੱਲੋ ਚ। ਮੈਂ ਕਿਹਾ ਮੈਂ ਫਿਰ ਇੱਥੇ ਕੀ ਕਰਦਾ ਜੇ ਮੈਨੂੰ ਫੜਿਆ? ਕਹਿੰਦਾ ਤੂੰ ਸੁੱਟ ਕੇ ਆਇਆ ਹੋਵੇਂਗਾ। ਮੈਂ ਕਿਹਾ ਇੱਕੋ ਹੀ ਬੰਦਾ ਗਿਆ ਮੇਰੇ ਨਾਲ, ਐਸਟੀਡੀ ਵਾਲੇ ਦਾ ਮੈਂ ਨੰਬਰ ਲਿਆਇਆ, ਜੇ ਫੋਨ ਲਾਉਣਾ ਫੋਨ ਲਾ ਲਓ ਇਹਦਾ, ਮੈਂ ਤਾਂ ਇਹਨਾਂ ਦੀਆਂ ਪਤੀੜਾਂ ਪਵਾ ਕੇ ਆਇਆ। ਕਹਿੰਦਾ ਫਿਰ ਉਹ ਮੈਨੂੰ ਤਾਂ ਹੀ ਕਹਿੰਦੇ ਆ। ਕਹਿੰਦਾ ਕਹਿੰਦਾ ਮੈਂ ਕਿਹਾ ਤੁਹਾਡੇ ਕੋਲ ਇਹਨਾਂ ਨੇ ਕਿਹਾ ਨਹੀਂ ਵੀ ਉਹਦੇ ਪਰਚਾ ਕਰਾਉਣਾ? ਮੈਂ ਕਿਹਾ ਇਹ ਤੁਸੀਂ ਨਾ ਕਰਦੇ, ਹੋਰ ਕਿਸੇ ਨੇ ਕਰ ਦੇਣਾ ਸੀ ਨਜਾਇਜ਼ ਹੈ, ਹੋ ਸਕਦਾ ਕੋਲੋਂ ਰੱਖ ਦਿੰਦੇ ਮੇਰੇ ਤੇ। ਤਾਂ ਦਿਖਾਇਆ ਇਹਨਾਂ ਨੂੰ ਬਾਗੇ ਵਾਲਾ। ਮੈਂ ਕਿਹਾ ਇੰਨੇ ਪੈਸੇ ਜੋੜੇ ਇਹਨਾਂ ਨੂੰ ਮੁੜਕਾ ਹੀ ਆਈ ਜਾਂਦਾ, ਗੱਲਬਾਤ ਕੁਛ ਨਹੀਂ। ਮੈਨੂੰ ਮੈਂ ਕਿਹਾ ਠੰਡੀ ਹਵਾ ਆ ਰਹੀ ਹੈ। ਮੈਨੂੰ ਕਹਿੰਦਾ ਹੁਣ ਪੈਸਿਆਂ ਦਾ ਕਿਵੇਂ ਕਰਨਾ? ਮੈਂ ਕਿਹਾ ਮੈਂ ਨਹੀਂ ਦਿੰਦਾ, ਹੁਣ ਤਾਂ ਜਾਨ ਜਾਊ। ਮੈਂ ਕਿਹਾ ਪੈਸੇ ਤਾਂ ਵੰਡੇ ਗਏ, ਹੁਣ ਕਿਉਂ ਦੇਣੇ? ਮੈਂ ਕਿਹਾ
ਅੱਖਾਂ ਸਾਹਮਣੇ ਡਰਾਈਵਰ ਮਚਾਉਂਦੇ ਵੇਖੇ ਮੈਂ ਬਿਹਾਰ, ਆਪਦੀਆਂ ਅੱਖਾਂ ਸਾਹਮਣੇ ਬਾਬਾ। ਜਦੋਂ ਮਸਜਿਦ ਢਾਈ ਹੈ ਅਯੁੱਧਿਆ, ਮੈਂ ਉਦੋਂ ਗੁਜਰਾਤ ਚ ਅਹਿਮਦਾਬਾਦ ਕੋਲੇ ਮਸਾਣੇ ਸਬਜ਼ੀ ਭਰੀ ਸੀ ਬਾਈ। ਜਾਂ ਮੈਨੂੰ ਪਤਾ ਜਾਂ ਰੱਬ ਨੂੰ ਪਤਾ ਮੈਂ ਬੰਬੇ ਕਿਵੇਂ ਗਿਆ ਸੀ। ਜੇ ਤਾਂ ਮੁਸਲਮਾਨਾਂ ਦਾ ਇਕੱਠ ਹੈ ਤਾਂ ਉੱਥੇ ਹਿੰਦੂ ਨਹੀਂ ਮਾਂ ਨੂੰ ਜੰਮਿਆ ਬਾਈ, ਤੇ ਜੇ ਹਿੰਦੂਆਂ ਦਾ ਇਕੱਠ ਉੱਥੇ ਮੁਸਲਮਾਨ ਹੀ ਮਾਂ ਨੂੰ ਜੰਮਿਆ। ਤੇ ਮੈਂ ਖਾਮਖਾ ਨੱਕਾ ਹੀ ਫਸ ਗਿਆ। ਮੈਂ ਨਾ ਉਧਰ ਨਾ ਧੀ ਦੇ ਲੇਖੇ ਨਾ ਪੁੱਤ ਦੇ, ਮੈਂ ਐਵੇਂ ਬਲੀ ਦੇਣ ਲੱਗਿਆ ਆਪਦੀ ਵਿੱਚ ਵਿਚਾਲੇ। ਮੇਰੇ ਸਮਝ ਨਾ ਆਵੇ ਮੇਰੀ ਬਲੀ ਕਿਉਂ ਹੋ ਰਹੀ ਹੈ, ਮੇਰਾ ਕੀ ਕਸੂਰ ਹੈ। ਮੈਨੂੰ ਬਾਅਦ ਚ ਸਮਝ ਆਈ ਮੇਰੇ ਟੂਲ ਤੇ ਫੋਟੋ ਮਾਤਾ ਦੀ ਬਣੀ ਸੀ, ਗੱਡੀ ਤਾਂ ਬੰਬੇ ਦੀ ਕੋਈ ਸੀ। ਮੈਂ ਬਥੇਰੇ ਕੜੇ ਕੁੜੇ ਦਿਖਾਵਾਂ ਭਰਾਵਾ, ਲੱਤਾਂ ਮੇਰੀਆਂ ਵੱਜਣ ਯਾਰ, ਤੇਲ ਕੋਲੇ ਉਹਨਾਂ ਦੇ, ਅੱਗ ਹੀ ਲਾ ਦੇਣੀ, ਸੁਣਦਾ ਕਿਹੜਾ। ਜਾਲੀ ਵਾਲੀਆਂ ਟੋਪੀਆਂ, ਮੁਸਲਮਾਨਾਂ ਦਾ ਗਰੁੱਪ ਤੇ ਹਰਿਆਣੇ ਦਾ ਕੰਟੇਨਰ ਸਾਹਮਣੇ ਵਿੱਚ ਭੱਜੇ ਫਿਰ ਡਰਾਈਵਰ ਨੇ ਟਰੱਕ ਲਾਈ ਵੀ, ਚੀਕਾਂ ਪਈਆਂ ਵੱਜਣ ਯਾਰ। ਮੈਂ ਕਿਹਾ ਆਹੀ ਹਾਲ ਮੇਰਾ ਹੋਣ ਵਾਲਾ। ਪਰ ਉਹਨਾਂ ਨੇ ਜਦੋਂ ਲਾਇਸੈਂਸ ਵੇਖਿਆ, ਕਹਿੰਦਾ ਨਹੀਂ ਯਾਰ ਪੰਜਾਬੀ ਆ। ਉਹ ਕਹਿੰਦਾ ਫੋਟੋ ਤਾਂ ਮਾਤਾ ਦੀ ਆ। ਮੈਂ ਕਿਹਾ ਬਾਈ ਜੀ ਮੈਂ ਹੁਣੇ ਖੁਰਚ ਦਿੰਦਾ। ਮੈਂ ਕਿਹਾ ਖੁਰਚ ਦਿੰਦਾ ਮੈਂ, ਮੈਂ ਕਹਿਣਾ ਛੱਡੋ ਖੁਰਚ। ਮੈਂ ਮਾਤਾ ਨੂੰ ਮੈਂ ਕਿਹਾ ਨਿਕਲ ਚੱਲ ਮਾਤਾ, ਮੈਂ ਕਿਹਾ ਮਰਾ ਦੇਂਗੀ ਤੂੰ ਜਾ, ਮੈਂ ਕਿਹਾ ਮੇਰਾ ਕਹਿਣਾ ਛੱਡਣ ਦੇ, ਮੈਂ ਕਿਹਾ ਤੁਹਾਨੂੰ ਹਨਾ ਤੇਰਾ ਕਰਕੇ ਮੇਰੇ ਵਾਲੀਆਂ ਪੈਣ ਗਿਆ, ਮੈਂ ਕਿਹਾ ਮੈਨੂੰ ਪਤਾ। ਤੇ ਗਾਂਹ ਖੁਰਚਣ ਦਾ ਉਦੋਂ ਡਰ ਪੈ ਗਿਆ। ਗਾਂਹ ਦੂਜੇ ਖੜੇ ਕਹਿੰਦੇ ਖੁਰਚਿਆ ਕੀ ਹੈ? ਉਹ ਮੈਂ ਕਿਹਾ ਯਾਰ ਮੁਸਲਮਾਨਾਂ ਦੀ ਫੋਟੋ ਸੀ। ਕਹਿੰਦਾ ਇਹ ਤੇ ਕਿਵੇਂ ਸੀ, ਤੂੰ ਕੌਣ ਆ? ਮੈਂ ਕਿਹਾ ਮੈਂ ਤਾਂ ਸਰਦਾਰ ਹਾਂ। ਉਹਨਾਂ ਨੂੰ ਫੇਰ ਸਾਰਾ ਕੁਝ ਦਿਖਾਇਆ ਜਿਵੇਂ ਡੀਟਕੋ ਨੂੰ ਦਿਖਾਉਂਦੇ ਯਾਰ।
ਹਾਂ।
ਫੇਰ ਕੋਈ ਕਹਿਣ ਲਾ ਦਿਓ ਅੱਗ, ਮੈਂ ਸਟੀਅਰਿੰਗ ਨੂੰ ਹੱਥ ਪਾ ਲਾਂ ਘੁੱਟ ਕੇ, ਮੈਂ ਕਿਹਾ ਕੰਮ ਹੋ ਗਿਆ। ਉਹ ਕੁਦਰਤੀ ਚੱਲ ਹੁਣ ਤਾਂ ਦੱਸਣਾ ਸੌਖਾ ਬਾਈ, ਕੰਮ ਬਹੁਤ ਔਖਾ ਸੀ।
ਹਾਂ।
ਫੇਰ ਚੱਲ ਉਦੋਂ ਵਿੱਚ ਕੋਈ ਸਿਆਣੇ ਹੁੰਦੇ ਸੀ।
ਹੂੰ।
ਫੇਰ ਮੈਂ ਅੰਕਲੇਸ਼ਵਰ ਜਾ ਕੇ ਉਹੋ ਜਿਹਾ ਰੰਗ ਲੈ ਕੇ, ਮੈਂ ਕਿਹਾ ਯਾਰ ਰੰਗ ਲੱਭ ਕੇ ਉਹ ਮਾਰ ਕੇ ਵਰਕਸ਼ਾਪਾਂ ਚੋਂ ਲੈ ਕੇ ਮਾਰਿਆ। ਤੈਨੂੰ ਦੱਸਦਾ ਮੈਂ ਰੰਗ ਮਾਰ ਕੇ ਫੇਰ ਮੈਂ ਉਹ ਕਰਿਆ ਤੇ ਮੈਂ ਬੰਬੇ ਉੱਠ ਗਿਆ ਚਾਰ ਵਜੇ।
ਹੂੰ।
ਮੇਰੇ ਅੱਜ ਵੀ ਯਾਦ ਆ, ਦਾਦਰ ਮੰਡੀ 'ਚ ਖਾਲੀ ਕਰਨਾ ਸੀ। ਤੇ ਬਾਈ ਮੈਂ ਕਿਹਾ ਯਾਰ ਇੱਥੇ ਕਿਹਨੇ ਹੋਣਾ ਦਾਦਰ ਹਨਾ, ਪਰ ਉਹ ਸਾਰੀ ਬਾਈ ਉੱਥੇ ਦਾਦਰ ਹੀ, ਠੀਕ ਹੈ।
ਦਾਦਰ ਕੀ ਹੁੰ
ਵਪਾਰੀ ਨੇ ਮਾਰੀ ਛਾਲ ਜਦੋਂ ਉਹਨੇ ਵੇਖਿਆ ਵੀ ਆ ਗਿਆ ਲੈ ਕੇ ਕੰਜਰ ਦਾ, ਇਹਦਾ ਮੌਤ ਤਲੀ ਤੇ ਰੱਖੀ ਆਉਂਦਾ।
ਨਹੀਂ, ਦਾਦਰ ਕੀ ਹੁੰਦੇ ਆ?
ਮੰਡੀ ਦਾਦਰ ਬੰਬੇ ਸੈਂਟਰ ਹੈ।
ਹਾਂ।
ਮੈਨੂੰ ਕਹਿੰਦਾ ਆ ਗਿਆ, ਮੈਂ ਕਿਹਾ ਆ ਗਿਆ, ਲਿਆਇਆ ਤੇਰੀ ਗੋਭੀ, ਪਰ ਮੈਂ ਕਿਹਾ ਆਪ ਮਸਾਂ ਹੀ ਬਚਿਆ, ਮੈਂ ਕਿਹਾ ਚਿਕਨ ਬਣਨ ਨੂੰ ਮੈਂ, ਠੀਕ ਆ, ਤੇਰੀ ਗੋਭੀ ਆ ਗਈ ਭਰਾਵਾ। ਕਹਿੰਦਾ ਗੱਡੀ ਆਉਣ ਦੇ ਬੈਕ, ਮੈਂ ਉੱਥੋਂ ਹੀ ਬੈਗ ਚੱਕਤੀ, ਗਟਰ ਦਾ ਢੱਕਣਾ ਨਹੀਂ ਸੀ, ਗਟਰ 'ਚ ਡਿੱਗ ਪਿਆ। ਪਾ ਆਇਆ ਬਈ ਮੈਂ ਬਥੇਰਾ, ਮੈਂ ਜੈਕ ਕੱਢਿਆ, ਉਹ ਕਹਿੰਦਾ ਰਹਿਣ ਦੇ ਜੈਕ ਨੂੰ। ਉਹਨੇ ਬਾਈ ਸੀਟੀ ਮਾਰੀ, ਲੇਬਰ ਇੰਨੀ ਨਿਕਲੀ ਪਤਾ ਨਹੀਂ ਕਿੱਥੇ ਬਿਠਾਈ ਬੈਠਾ ਯਾਰ।
ਅੱਛਾ।
ਉੱਥੋਂ ਲੈਣ ਹੀ ਲੱਗ ਗਈ ਗੱਡੀ ਤੋਂ ਯਾਰ, ਜਿਵੇਂ ਉਹ ਟਰੱਕ ਖੜਾ ਇਦੋਂ ਵੀ ਡਬਲ ਬਾਟ ਯਾਰ। ਲੈ ਗਏ ਬਾਬਾ ਚੱਕ ਕੇ ਖਾਲੀ ਕਰਕੇ। ਮੈਂ ਕਿਹਾ ਵੀ ਹੁਣ ਕੱਢਣ ਨੂੰ ਤਾਂ ਜੈਕ ਲਾਉਣਾ ਪਊ। ਕਹਿੰਦਾ ਨਾ ਰੁਕ ਜਾ।
ਹੂੰ।
ਉਹਨੇ ਆਇਆ ਕਹਿੰਦਾ ਚੱਕੋ ਗੱਡੀ, ਧੱਕ ਕੇ ਹੀ ਕੱਢਤੀ ਖੱਜਰ ਤੇ।
ਇੰਨੀ ਜਨਤਾ।
ਹਾਂ, ਗਾਂਹ ਜਾਂਦਿਆਂ ਨੂੰ ਸਾਡਾ ਸੇਠ ਲੜ ਪਿਆ, ਕਹਿੰਦਾ ਤੇਰੇ ਕੋਈ ਮਗਰ ਪਿਆ ਸੀ ਤੇ ਤੂੰ ਖੜੀ ਦਾ ਨਹੀਂ ਸੀ। ਉਹ ਮੈਂ ਕਿਹਾ ਖੜਨ ਨੂੰ ਹੁਣ ਗਾਂਹ ਕਿਹੜਾ ਤੇਰੇ ਰੈਸਟੋਰੈਂਟ ਬਣਾਏ ਆ, ਥਾਂ ਥਾਂ ਤੇ ਛਿੱਤਰ ਪਈ ਜਾਂਦੇ, ਖੜਿਆਂ ਦੇ ਕਿਹੜਾ ਪੈਂਦੀਆਂ ਨਹੀਂ।
ਹਾਂ, ਤਾਂ ਵੀ ਤੂੰ ਕਹੇ।
ਹਾਂ, ਮੈਂ ਕਿਹਾ ਮੈਂ ਆ ਗਿਆ, ਤੂੰ ਮੈਂ ਕਿਹਾ ਫੋਟੋ ਮਾਤਾ ਰਾਣੀ ਦੀ ਲਾਈ ਫਿਰਦਾ ਸੀਗਾ। ਕਹਿੰਦਾ ਉਹ ਤਾਂ ਬੋਲਿਆ ਤਾਂ ਨਹੀਂ ਕੋਈ। ਨਹੀਂ, ਮੈਂ ਕਿਹਾ ਮਾਤਾ ਮੈਂ ਭੇਜਤੀ ਟਾਈਮ ਨਾ ਘਰੇ। ਮਾਤਾ ਮੈਨੂੰ ਕਟਾਏਂਗੀ ਵੀ ਤੂੰ ਜਾ, ਹੁਣ ਫੋਟੋ ਤਾਂ ਕੱਲੇ ਬਾਬੇ ਨਾਨਕ ਦੀ ਹੋਈ ਚੱਲੂ। ਮੈਂ ਕਿਹਾ ਉਹ ਤੂੰ ਲਾਈ ਨਹੀਂ, ਮੇਰਾ ਕੀ ਕਸੂਰ ਹੈ? ਮੈਂ ਕਿਹਾ ਉਹਨੇ ਲਿਆਉਣਾ ਸੀ ਕੱਢ ਕੇ ਮੈਨੂੰ। ਮੈਂ ਕਿਹਾ ਮੈਂ ਤਾਂ ਪਤੰਦਰਾ ਕਿਤੇ ਕਲੱਚ ਨੱਪਿਆ ਕਿਤੇ ਨਹੀਂ, ਲੱਤਾਂ ਦਾ ਬੌਲਿੰਗ ਕਰਦੀਆਂ ਆਉਂਦੀਆਂ ਮੇਰੇ ਹੈਂ, ਇਹ ਉਮਰ ਦਾ ਛੋਟਾ ਮੈਂ ਬਈ ਸਹੀ ਗੱਲ ਆ ਯਾਰ, ਲੱਤਾਂ ਸਟੇਰਿੰਗ 'ਚ ਵੱਜਣ ਯਾਰ, ਕੰਬਣ ਯਾਰ, ਕਿਸੇ ਨੂੰ ਮੱਚਦਾ ਵੇਖਣਾ ਸੌਖਾ।
ਹਾਂ। ਬਹੁਤ ਔਖਾ।
ਅਹਿਮਦਾਬਾਦ ਗੱਡੀ ਪੈਦੀ ਲੰਘੀ ਯਾਰ, ਐ ਪਈਆਂ ਲਾਸਾਂ ਯਾਰ ਸਿੱਟੀਆਂ, ਬੁਰਾ ਹਾਲ, ਕੁੜੀਆਂ ਧਾਹਾਂ ਮਾਰੀ ਜਾਂਦੀਆਂ ਬੈਠੀਆਂ, ਇੱਜ਼ਤਾਂ ਲੁੱਟੀਆਂ ਯਾਰ। ਭੈਣ ਦੀ ਰੂਹ ਕੰਬਦੀ ਸੀ ਵੇਖ ਕੇ ਯਾਰ, ਇਹ ਕੋਈ ਦੇਸ਼ ਹੈ ਯਾਰ, ਇਹ ਕੋਈ ਲੋਕ ਹੈ ਯਾਰ। ਆਪਣੇ ਤਾਂ ਪੰਜਾਬ 'ਚ ਕਦੇ ਵੀ ਨਹੀਂ ਹੁੰਦਾ ਇਹੋ ਜਿਹਾ ਕੁਛ ਬਈ।
ਟਰੱਕਾਂ ਦੇ ਮਗਰ ਲਿਖਾਇਆ ਹੁੰਦਾ ਨਾ ਕਦੇ, ਕਹਿੰਦਾ ਜਿਹਨੂੰ ਕੰਮ ਦਾ ਤਰੀਕਾ ਉਹਦੀ ਇੱਥੇ ਹੀ ਅਮਰੀਕਾ।
ਟਰੱਕਾਂ ਵਾਲਾ ਬੱਸ। ਅਮਰੀਕਾ।
ਉਹਨੇ ਦੋ ਪਾਤੇ ਪਤੰਦਰ ਨੇ, ਉਹਦੇ ਮਗਰ ਲਿਖਿਆ ਹੋਇਆ ਜਿਹਨੂੰ ਆ ਗਿਆ ਕੰਮ ਦਾ ਤਰੀਕਾ ਉਹਦੀ ਇੱਥੇ ਹੀ ਅਮਰੀਕਾ।
ਅੱਛਾ ਜੀ।
ਸਾਰੇ ਵੇਖਿਆ ਕਰਨ, ਕਹਿੰਦੇ ਇਹਨੂੰ ਕਿਹੜਾ ਤਰੀਕਾ? ਮੈਂ ਕਿਹਾ ਤਰੀਕੇਬਾਜ਼ ਬੰਦਾ ਤਰੀਕੇਬਾਜ਼ ਹੈ, ਤੁਹਾਨੂੰ ਤਰੀਕੇ ਬਾਰੇ ਨਹੀਂ ਪਤਾ। ਥੋੜੇ ਦਿਨਾਂ ਬਾਅਦ ਫੜ ਲਿਆ ਪੁਲਿਸ ਨੇ,
ਹੈਂ, ਉਹਦੀ ਫੋਟੋ ਆਈ ਅਖਬਾਰ 'ਚ, ਕਹਿੰਦੇ ਸੱਠ ਕਿਲੋ ਡੋਡਿਆਂ ਸਮੇਤ ਕਾਬੂ। ਕਹਿੰਦੇ ਆਹ ਕੀ ਹੋ ਗਿਆ? ਮੈਂ ਕਿਹਾ ਪੀ ਆਰ ਹੋ ਗਿਆ ਅਗਲਾ। ਪਹਿਲਾਂ ਤਰੀਕਾ ਹੀ ਸੀ ਇਕੱਲਾ, ਹੁਣ ਪੀ ਆਰ ਹੋ ਗਿਆ, ਲੈ ਗਿਆ ਪੀ ਆਰ।
ਹਾਂ।
ਪੈਸਾ ਵੀ ਕਿਸੇ ਕਿਸੇ ਨੂੰ ਹਜ਼ਮ ਆਉਂਦਾ ਹੈ, ਪੈਸਾ ਕਮਾ ਤਾਂ ਹਰੇਕ ਲੈਂਦਾ ਹੈ, ਸਾਂਭਣਾ ਬੜਾ ਔਖਾ।
ਠੀਕ ਹੈ। ਹਾਂਜੀ ਜੀ। ਸਾਂਭਣਾ ਬਹੁਤ ਸਹੀ ਗੱਲ।
ਪੈਸਾ ਉਬਲਦਾ, ਜਿਵੇਂ ਦੁੱਧ ਨਹੀਂ ਬਾਹਰ ਆ ਜਾਂਦਾ, ਪੈਸਾ ਵੀ ਬਾਹਰ ਆਉਂਦਾ ਹੈ।
ਹਾਂ।
ਇਹ ਸਾਂਭਣਾ ਬਹੁਤ ਔਖਾ ਹੈ।
ਗੱਲ ਹੈ ਜੀ।
ਜੇ ਪੈਸੇ ਆਏ ਤਾਂ ਪਹਿਲੇ ਹੀ ਸਕੀਮਾਂ ਲਾਉਣ ਲੱਗ ਜਾਂਦਾ।
ਸਹੀ ਗੱਲ ਹੈ। ਗੱਲ ਹੈ ਜੀ।
ਜਿਵੇਂ ਕਿ ਮੇਰੇ ਗੁਆਂਢੀ ਹੁੰਦੇ ਸੀਗੇ, ਉਹਨਾਂ ਨੂੰ ਜੇ ਕਿਸੇ ਨੇ ਕਹਿਤਾ ਵੀ ਕੱਲ੍ਹ ਨੂੰ ਤੁਹਾਨੂੰ ਰੁਪਈਆ ਦਸ ਹਜ਼ਾਰ ਦੇ ਦੇਣਾ, ਕੰਜਰ ਦੇ ਨੇ ਫੀਤੇ ਚੱਕ ਲਿਆਉਣੇ, ਮਿਸਤਰੀ ਚੱਕ ਲਿਆਉਣਾ, ਇੱਧਰੋਂ ਖਿੱਚ, ਇੱਧਰੋਂ ਤੂੰ ਇੱਧਰੋਂ ਫੜ ਓਏ, ਉਹ ਤਾਂ ਕਮਰੇ ਦੇ ਕਿੰਨੇ ਬਣਨਗੇ। ਗੁਆਂਢੀਆਂ ਨੇ ਕੋਠੇ ਤੇ ਚੜ੍ਹ ਜਾਣਾ, ਭੈਣ ਨੂੰ ਕੀ ਤੇ ਲਾਟਰੀ ਲਾ। ਉਹ ਮੈਂ ਵੀ ਚਲਿਆ ਗਿਆ, ਮੈਂ ਕਿਹਾ ਕੀ ਹੋ ਗਿਆ ਓਏ? ਉਹ ਸਕੀਮ ਜੀ ਪਾਉਣੇ ਆ, ਘਰ ਪਾਉਣ ਵਾਂਗੇ ਹੁਣ ਇੱਕ ਦਿਨ ਚ ਪੇਮੈਂਟ ਆਉਣ ਵਾਲੀ ਹੈ।
ਹਾਂ, ਅੱਛਾ।
ਚੱਲ ਮੈਂ ਕਿਹਾ ਮੈਂ ਵੀ ਮਦਦ ਕਰ ਦੂੰ ਤੁਹਾਡੀ ਕਮਰਾ ਪਾਉਣ ਚ। ਤੇ ਕਰੋ ਆਏ ਨੂੰ, ਆਏ ਨੂੰ ਕਰੋ ਆਏ ਨੂੰ, ਕਿੰਨੇ ਗਾਡਰ ਕਿੰਨੇ ਪੈਣਗੇ?
ਹੂੰ।
ਮੈਂ ਕਿਹਾ ਹੁਣ ਗਾਡਰਾਂ ਦਾ ਖੜਾ ਛੱਡੋ, ਲੈਂਟਰ ਹੀ ਪਾਓ, ਨਹੀਂ ਪੈਸੇ ਘੱਟ ਹੈ। ਤੇ ਉਹ ਕਹਿੰਦਾ ਜੀ ਤਿੰਨ ਪੈ ਜਾਣਗੇ, ਆ ਮੂਹਰੇ ਪਾ ਦਿਆਂਗੇ ਬਰਾਂਡਾ, ਇੱਧਰ ਪਾ ਦਿਆਂਗੇ ਰਸੋਈ, ਇੱਧਰ ਪਾ ਦਿਆਂਗੇ ਬਾਥਰੂਮ, ਤੇ ਪੈਸੇ ਘਟਣਗੇ। ਦੂਜੇ ਨੂੰ ਕਹਿੰਦਾ, ਮੈਂ ਕਿਹਾ ਬਜਟ ਬਣਾ ਲਓ, ਇਹ ਆਪਾਂ ਨੂੰ ਦਸ ਹਜ਼ਾਰ ਰੁਪਇਆ ਮਿਲਣਾ। ਕਹਿੰਦਾ, ਮੈਂ ਕਿਹਾ ਚੱਲ ਸਾਲੇ ਨਾ ਹੁਣ ਤਾਂ ਦਸ ਹਜ਼ਾਰ ਨਾਲ ਘਰ ਪੈਂਦੇ ਹੁੰਦੇ ਆ।
ਹਾਂ, ਮਿਲਣਾ ਦਸ ਹਜ਼ਾਰ।
ਕਹਿੰਦਾ ਮੁੜ ਕੇ ਹੋਰ ਫੜ ਲਾਂਗੇ ਉਦੋਂ ਪੰਜ ਚਾਰ ਹਜ਼ਾਰ। ਮੈਂ ਕਿਹਾ ਪੁੱਤ ਬਾਥਰੂਮ ਹੀ ਨਹੀਂ ਪੈਣਾ ਕੱਲ੍ਹ ਦੇ। ਪਤੰਦਰ ਮਿਸਤਰੀ ਵੀ ਪਤੰਦਰ ਖੜਾ ਹੋ ਗਿਆ ਉੱਠ ਕੇ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਚੁੱਕ ਪਾ ਦੀ ਫੀਤੇ ਮਰਾ ਮਰਾ ਕੰਜਰ ਦੇ ਨੇ, ਗੱਲ ਸਾਰੀ ਇੱਥੇ ਹੀ ਖੜੀ ਸੀ ਦਸ ਹਜ਼ਾਰ ਤੇ।
ਹਾਂ।
ਉਹ ਮੈਂ ਕਿਹਾ ਇਹ ਤਾਂ ਭਰਾਵਾ ਬਾਬੇ ਨੂੰ ਮੰਨਦੇ ਆ, ਇਹ ਚਿਰਾਗ ਲਾਉਂਦੇ ਆ। ਤੇ ਜੇ ਰੁਪਈਆ ਜਦੋਂ ਪੰਜ ਸੌ ਆ ਗਿਆ, ਭਾਜਾ ਹੋਏ ਘਿਓ ਫੜ ਲਿਆ ਕਿਲੋ, ਫਿਰ ਪਰੌਂਠੇ ਲਾ ਲੈਂਦੇ ਆ ਬਿਸਤਰਾ ਗੋਲ, ਉਦੋਂ ਹੀ ਮੰਜੇ ਡਾਲੋ, ਪਰੌਂਠੇ ਛਕੋ।
ਹੂੰ।
ਜਦੋਂ ਪੈਸੇ ਮੁੱਕ ਗਏ ਉਦੋਂ ਹੀ ਫਿਰ ਥੱਲੇ ਚਿਰਾਗ ਲਾਓ, ਬਾਬੇ ਮੂਹਰੇ ਬੈਠੋ। ਮੈਂ ਕਿਹਾ ਬਾਬਾ ਕਿਹੜਾ ਏਟੀਐਮ ਹੀ ਆ, ਜਿੰਨਾ ਚਿਰ ਮੰਨਦਾ ਨਹੀਂ ਉੱਠਦੇ ਨਹੀਂ ਪਤੰਦਰੋਂ, ਰੁਪਈਏ ਲੈ ਕੇ ਉੱਠਦੇ ਆ ਬਾਬੇ ਤੋਂ।
ਹਾਂ ਹਾਂ।
ਮੈਂ ਤਾਂ ਪਹਿਲਾਂ ਤੋਂ ਸ਼ਰਾਰਤੀ ਆ। ਮੈਂ ਮਨਿੰਦਰ ਛੋਟਾ ਹੁੰਦਾ ਸੀ ਬਈ, ਤੇ ਮੈਂ ਤੇ ਮੇਰੀ ਮਾਸੀ ਦਾ ਮੁੰਡਾ, ਮੇਰੇ ਵੱਡੇ ਭਰਾ ਦਾ ਵਿਆਹ ਹੋਇਆ ਨਵਾਂ ਨਵਾਂ। ਉਹ ਕਹਿੰਦੇ ਵੀ ਵਿਆਹ ਸੀ ਨਾਨਕੀ, ਮੇਰੇ ਚਾਅ ਬੜਾ ਹੁੰਦਾ ਨਾਨਕੀ ਜਾਣ ਦਾ ਹਨਾ। ਮੈਨੂੰ ਕਹਿੰਦੇ ਵੀ ਤੂੰ ਘਰੇ ਰਹੀਂ, ਮੇਰੇ ਇੱਕ ਆਵੇ ਇੱਕ ਜਾਵੇ ਯਾਰ। ਮੈਂ ਕਿਹਾ ਯਾਰ ਮੈਂ ਘਰੇ ਰਹਾਂ, ਇਹ ਜਾਣਗੇ ਸਾਰੇ।
ਪਿੱਸੂ ਪੈ ਗਏ।
ਮੇਰੀ ਬੀਬੀ ਦੀ ਭੂਆ ਸਰਪੰਚ ਹੁੰਦਾ ਸੀ, ਫੁੱਫੜ ਜੀ ਜਿਹੜਾ ਥੋੜੇ ਹੱਕ ਪੈਂਦੀ ਸੀ ਉਹਨੂੰ, ਉਹ ਸਰਪੰਚ ਹੁੰਦਾ ਸੀਗਾ ਤੇ ਕੜੁੱਕਾ ਕਰਾ ਲਿਆ ਇਹਨਾਂ ਨੇ ਰੇੜਾ। ਉਦੋਂ ਹੁੰਦੇ ਪੀਟਰ ਰੇੜੇ ਮਸ਼ਹੂਰ ਸੀ। ਮਤਲਬ ਫੁੱਫੜ ਸਾਡਾ ਮੂਹਰੇ ਬਹਿ ਗਿਆ ਏ, ਸਾਰੇ ਲੱਦ ਲਏ। ਮੈਂ ਕਿਹਾ ਵੀ ਮੈਂ ਵੀ ਜਾਣਾ। ਕਹਿੰਦੇ ਨਹੀਂ, ਮੇਰੀ ਮਾਸੀ ਦਾ ਮੁੰਡਾ ਛੋਟਾ, ਮੇਰੇ ਬੇਟੇ ਨਾਲੋਂ ਵੀ ਛੋਟਾ ਸੀਗਾ ਜਿਵੇਂ, ਉਹ ਮੇਰੇ ਨਾਲੋਂ ਛੋਟਾ ਸੀ, ਉਹਨੂੰ ਵੀ ਛੱਡ ਕੇ ਮੇਰੇ ਕੋਲੇ। ਕਹਿੰਦੇ ਦੋਨੇ ਰਹੋ, ਆ ਤੁਹਾਡਾ ਤਾਇਆ ਤੁਹਾਡੇ ਕੋਲੇ ਆ। ਮੈਂ ਕਿਹਾ ਯਾਰ ਬਹੁਤ ਮਾੜੀ ਗੱਲ ਹੋਈ ਆਪਣੇ ਨਾਲ ਤਾਂ ਯਾਰ, ਆਪਾਂ ਤਾਂ ਮਾਰੇ ਗਏ। ਸਾਰੇ ਚੜ ਗਏ। ਮੈਂ ਕਿਹਾ ਰੱਬ ਕਰੇ ਤੁਹਾਡਾ ਘੜੁੱਕਾ ਵੱਜੇ ਕਾਹੇ ਚ। ਮੈਂ ਕਿਹਾ ਸਾਰੇ ਹੀ ਰਹਿ ਜਾਓ, ਅਸੀਂ ਇਕੱਲੇ ਹੀ ਰਹਿ ਜਾਈਏ। ਮੈਂ ਕਿਹਾ ਤੁਰਨ ਲੱਗੇ ਸੀ, ਬਹੁਤ ਭੈੜਾ ਝਾਕਿਆ ਫੁੱਫੜ ਸਾਡਾ ਮੇਰੇ ਵੱਲ। ਉਦੋਂ ਤਾਂ ਕੁਛ ਨਾ ਬੋਲਿਆ। ਚਲ ਉੱਠ ਗਏ। ਤਿੰਨ ਵੱਜ ਗਏ, ਢਾਈ ਤਿੰਨ ਮੈਂ ਕਿਹਾ ਪਹੁੰਚ ਗਏ ਹੋਣਗੇ। ਢਾਈ ਤਿੰਨ ਵਜੇ ਮੇਰੀ ਮਾਸੀ ਦਾ ਮੁੰਡਾ ਬਾਹਰ ਨਿਕਲਿਆ, ਮੈਨੂੰ ਕਹਿੰਦਾ ਓਏ। ਮੈਂ ਕਿਹਾ ਹਾਂ। ਉਹ ਪੂਰਨ ਸੀ ਘੜੁੱਕੇ ਵਾਲਾ। ਕਹਿੰਦਾ ਪੂਰਨ ਤਾਂ ਉਹ ਫਿਰਦਾ ਹੈਗੇ। ਮੈਂ ਕਿਹਾ ਸੌਂ। ਕਹਿੰਦਾ ਉਹ ਘਕਾਉਣ ਜਿਹੇ ਵਾਲਾ ਮੋਢੇ ਤੇ ਰੱਖੀ ਫਿਰਦਾ, ਉਹ ਤਾਂ ਉਹ ਸਟੇਰਿੰਗ ਮੋਢੇ ਤੇ ਰੱਖੀ ਫਿਰੇ। ਮੈਂ ਭੱਜ ਕੇ ਮੈਂ ਕਿਹਾ ਪੂਰਨਾ ਆ ਕੀ ਆ?
ਪਰ ਕਾਲੀ ਜ਼ਬਾਨ। ਮੈਂ ਕਿਹਾ ਸਾਡੇ ਵਾਲੇ ਦੱਸਦੇ ਹੈਗੇ ਕਿ ਮਰ ਗਏ, ਦੱਸਦੇ ਗੱਲ ਕੀ ਬਣੀ ਸਾਲਾ, ਪੂਰੀ ਗੱਲ ਤਾਂ ਦੱਸ ਹੁਣ। ਮੈਂ ਕਿਹਾ ਸਟੀਅਰਿੰਗ ਤਾਂ ਤੂੰ ਲਈ ਫਿਰਦਾ ਉਹਦਾ। ਉਹ ਕਹਿੰਦਾ ਇੱਥੇ ਹੀ ਖੁੱਲ ਗਿਆ, ਕਹਿੰਦਾ ਮੋੜਾਂ ਜਿਹਾਂ ਚ ਉਹ ਸਟੀਅਰਿੰਗ ਖੁੱਲਿਆ, ਮੋੜਾਂ ਜਿਹਾਂ ਚ ਫੁੱਫੜ ਮੂਹਰੇ ਬੈਠਾ ਹੀ ਚੌੜਾ ਹੋਇਆ ਸਰਪੰਚ ਸੀਗਾ, ਉਹ ਇੰਜਣ ਤੋਂ ਦੀ ਗਿਆ ਗਾਂ ਝੋਨੇ ਚ ਐਂ ਬੈਠਾ। ਉਹ ਹੋ ਕਹਿੰਦਾ ਬੀਬੋ ਤੇਰੇ ਮੁੰਡੇ ਦੀ ਜ਼ਬਾਨ ਕਾਲੀ ਆ। ਉਹ ਕਹਿੰਦੀ ਹੁਣ ਤਾਂ ਉੱਠ ਖੜੋ, ਜ਼ਬਾਨ ਤਾਂ ਬਾਅਦ ਚ ਵੇਖ ਲਾਂਗੇ, ਤੇਰਾ ਕੁਛ ਟੁੱਟਿਆ ਤਾਂ। ਸ਼ਰਮ ਦੇ ਮਾਰੇ ਨੇ ਦੱਸਿਆ ਵੀ ਨਹੀਂ। ਬਾਰੇ ਬਾਹਰ ਟਰੈਕਟਰ ਲੈ ਕੇ ਭੱਜ ਗਏ, ਕਹਿੰਦੇ ਟਰੈਕਟਰ ਟਰਾਲੀ ਲਿਆਓ, ਪਹਿਲਾਂ ਹੀ ਟਰੈਕਟਰ ਟਰਾਲੀ ਲੈ ਜਾਓ। ਉਹ ਮੋੜ ਆਏ ਸੀਗੇ, ਉਹ ਪੂਰ ਨੂੰ ਮੈਂ ਕਿਹਾ ਤੇ ਖੜੇ ਨੂੰ ਤਾਂ ਤੂੰ ਛੇ ਗੇੜੇ ਦੇਈ ਜਾਂਦੇ, ਸਟੀਅਰਿੰਗ ਨੂੰ ਮੈਂ ਕਿਹਾ ਖੁੱਲਣ ਵਾਲੇ ਹੀ ਸੀ ਉਹ ਯਾਰ। ਉਹ ਜੋ ਮੋੜ ਚ ਆਇਆ ਕਰਿਆ, ਉਹ ਮੁੜਿਆ ਹੀ ਨਹੀਂ, ਸਿੱਧਾ ਹੀ ਲੰਘ ਗਿਆ। ਉਹ ਵਿਚਾਰਾ ਫੁੱਫੜ ਸਾਡੇ ਘਰੇ ਇਹ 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 ਉਦੋਂ ਨੂੰ ਵੱਜਿਆ ਉਹਨਾਂ ਥੱਲੇ ਜਾ ਕੇ ਫੁੱਫੜ ਇੰਜਣ ਤੋਂ ਦੀ ਉਹ ਪਿਆ। ਐ ਸਰ ਫੜ ਕੇ ਕਹਿੰਦਾ ਬੀਬੋ ਤੇਰੇ ਮੁੰਡੇ ਦੀ ਜ਼ਬਾਨ। ਉਹ ਕਹਿੰਦੀ ਫੁੱਫੜ ਜੀ ਪਹਿਲਾਂ ਐਂ ਦੱਸੋ ਕੁਛ ਟੁੱਟਿਆ ਤਾਂ ਨਹੀਂ, ਜ਼ਬਾਨ ਦੀ ਗੱਲ ਤਾਂ ਬਾਅਦ ਚ ਕਰ ਲਾਂਗੇ ਆਪਾਂ। ਸਾਨੂੰ ਜਦੋਂ ਪਤਾ ਲੱਗ ਗਿਆ, ਮੈਂ ਕਿਹਾ ਸਾਲੇ ਆਪਾਂ ਨੂੰ ਕੁੱਟਣਗੇ ਆ ਕੇ ਯਾਰ, ਆਪਣੀ ਤਾਂ ਵੱਧਰੀ ਬਣੂ। ਹੁਣ ਸਾਨੂੰ ਪਤਾ ਸੀ ਵੀ ਤਿੰਨ ਦਿਨ ਦਾ ਵਿਆਹ ਹੁੰਦਾ ਸੀਗਾ ਨਾ, ਵੀ ਤੀਜੇ ਦਿਨ ਸ਼ਾਮ ਨੂੰ ਆ ਜਾਣਾ। ਅਸੀਂ ਪੂਰੇ ਪੱਬਾਂ ਭਾਰ ਹੋਏ ਬੈਠੇ। ਮੈਨੂੰ ਕਹਿੰਦਾ ਜਦੋਂ ਖੜਕਾ ਸੁਣਿਆ ਟਰੈਕਟਰ ਦਾ, ਪੱਤੇ ਬਾਅਦ ਚੱਲੀ, ਕਹਿੰਦਾ ਨਹੀਂ ਕੁੱਟਣਗੇ ਬਹੁਤ। ਉਦੋਂ ਛਿਟੀਆਂ ਆਮ ਹੀ ਹੁੰਦੀਆਂ ਸੀ ਆਪਣੇ ਕੰਧਾਂ ਨਾਲ ਲਾਈਆਂ।
ਹਾਂ ਹਾਂ,
ਜਦੋਂ ਟਰੈਕਟਰ ਰੁਕਿਆ ਬਾਹਰ ਚ ਟੱਪ ਗਏ ਛਿਟੀਆਂ ਤੋਂ ਦੀ। ਅਸੀਂ ਅਸੀਂ ਨਹੀਂ ਬੜੇ ਨੇਰੇ ਹੁੰਦੇ ਤਾਂ ਨੇਰੇ ਹੋਏ ਲੱਭ ਕੇ ਲਿਆਏ, ਮੈਂ ਤਾਂ ਮੁੰਤਾ ਕਰਕੇ ਕਹਿੰਦੇ ਨਹੀਂ ਕੁਛ ਕਹਿੰਦੇ ਘਰੇ ਸਾਲਿਓ। ਕਹਿੰਦੇ ਕਮਲਿਓ ਤੁਸੀਂ ਤਾਂ ਊਂ ਹੀ ਮਾਰਤੇ ਸੀ, ਐਂ ਥੋੜੇ ਕਹੀਦਾ ਹੁੰਦਾ ਤੁਰਨ ਲੱਗਿਆ ਨੂੰ। ਮੈਂ ਕਿਹਾ ਫਿਰ ਤੁਸੀਂ ਹੁਣ ਸਾਰਿਆਂ ਸਾਨੂੰ ਕੱਲਿਆਂ ਨੂੰ ਛੱਡ ਕੇ ਕਹਿਣੇ ਹੀ ਸੀ। ਉਹ ਕਈ ਵਾਰੀ ਕਈ ਗੱਲ ਸਾਲੀ ਵੈਸੇ ਪੂਰੀ ਹੋ ਜਾਂਦੀ ਹੈ ਯਾਰ।
ਪੂਰੀ।
ਤੇ ਮੇਰਾ ਫੁੱਫੜ ਮੇਰੇ ਤੋਂ ਡਰਨ ਲੱਗ ਗਿਆ ਸੀ ਉਹ ਸਾਡਾ। ਜੇ ਮੈਂ ਕੋਈ ਗੱਲ ਕਹਿਣੀ, ਮੈਂ ਕਹਣਾ ਮੈਂ ਕੁਛ ਕਹਿ ਦੂੰ, ਉਹਨੇ ਕਹਿਣਾ ਮੂੰਹ ਬੰਦ ਰੱਖ, ਕੁਛ ਨਾ ਬੋਲੀ। ਉਹਨੂੰ ਐਂ ਲੱਗਦਾ ਹੁੰਦਾ ਵੀ ਸੱਚੀ ਜੇ ਕੁਛ ਕਹਿ ਤਾਂ ਇਹਨੇ ਹੋ ਜੂ। ਮੈਨੂੰ ਮੇਰੀ
ਉਹਨੇ ਮੰਨ ਲਿਆ ਵੀ ਜ਼ਬਾਨ ਕਲ ਗਈ ਹੈ।
ਮੇਰੀ ਮਾਸੀ ਦਾ ਮੁੰਡਾ ਕਹਿੰਦਾ ਜੇ ਇੱਕ ਅੱਧੀ ਗੱਲ ਹੋਰ ਆਪਣੀ ਪੂਰੀ ਹੋ ਜੇ, ਕਹਿੰਦੇ ਇਹ ਤੋਂ ਭਲਾ ਪੈਸੇ ਲੈ ਲੈ ਕੇ ਵੀ ਇੰਨੇ ਪੈਸੇ ਦੇ ਨਹੀਂ, ਤੇਰੇ ਬਾਰੇ ਕੁਛ ਕਹਿਣ ਲੱਗੇ ਤੇ ਇਹਨੇ ਦੇ ਦਿਆ ਕਰਨੇ ਆਪਾਂ ਨੂੰ ਵੀ ਫੜੋ ਯਾਰ, ਦਫਾ ਹੋ ਜਾ। ਉਦੋਂ ਨੂੰ ਉਹਨੇ ਅਸੀਂ ਢਾਬੇ ਦੇ ਖੜੇ ਤੇ ਡਰਾਈਵਰ ਦਾਰੂ ਪੀ ਜਾਵੇ। ਮੈਨੂੰ ਕਹਿੰਦਾ ਯਾਰ ਇਹ ਦਾਰੂ ਪੀ ਕੇ ਗੱਡੀ ਚਲਾਊਗਾ? ਤੇ ਮੈਂ ਕਿਹਾ ਕਿਉਂ, ਇਹਨੂੰ ਕੀ ਹੋਇਆ? ਮੈਂ ਕਿਹਾ ਚਲਾਊਗਾ। ਕਹਿੰਦਾ ਇਹਦਾ, ਮੈਂ ਕਿਹਾ ਤੁਹਾਡੇ ਨਹੀਂ ਚਲਾਉਂਦੇ ਦਾਰੂ ਪੀ ਕੇ? ਕਹਿੰਦਾ ਸਾਡੇ ਤਾਂ ਪਤੰਦਰਾ ਬਾਹਲਾ ਗੈਰ ਕਾਨੂੰਨੀ ਆ, ਦਾਰੂ ਪੀ ਕੇ ਕਹਿੰਦਾ ਗੱਡੀ ਚਲਾਉਣਾ ਪੁਲਿਸ ਫੜ ਲੈਂਦੀ ਆ। ਮੈਂ ਕਿਹਾ ਇੱਥੇ ਵੀ ਗੈਰ ਕਾਨੂੰਨੀ ਹੈ, ਪੁਲਿਸ ਇੱਥੇ ਵੀ ਫੜਦੀ ਹੈ, ਪਰ ਇੱਥੇ ਮੈਂ ਕਿਹਾ ਇੱਕ ਦਵਾਈ ਹੈ, ਜੇ ਡਰਾਈਵਰ ਦਾਰੂ ਪੀ ਕੇ ਗੱਡੀ ਚਲਾ ਰਿਹਾ ਪੁਲਿਸ ਵਾਲੇ ਰੋਕਦੇ ਆ, ਉਹ ਦਵਾਈ ਦੇ ਦਿੰਦੇ ਆ। ਤੇ ਮੈਂ ਕਿਹਾ ਨਾਲ ਹੀ ਸੋਫੀ। ਕਹਿੰਦਾ ਉਹ ਕੀ ਹੈ?
ਹਾਂ।
ਮੈਂ ਗਾਂਧੀ ਵਾਲਾ ਨੋਟ ਕੱਢਿਆ, ਮੈਂ ਕਿਹਾ ਆਹ, ਮੈਂ ਕਿਹਾ ਜਿੰਨਾ ਮਰਜ਼ੀ ਰੱਜਿਆ ਸਟੀਅਰਿੰਗ ਤੇ ਤੂੰ, ਮੈਂ ਕਿਹਾ ਜਾ ਗਾ ਮੰਨ ਜਾਣ, ਉਹ ਕਹਿਣਗੇ ਸੋਫੀ ਹੈ, ਮੈਂ ਪੈਸੇ ਦੇਣੇ ਆ, ਇਹ ਤਾਂ ਨੀਂਦਰੇ ਚ ਹੈ, ਇਹ ਤਾਂ ਖਾਧਾ ਹੀ ਕੁਛ ਨਹੀਂ, ਪਰ ਡੈਕ ਡੋਲੇ ਖਾਂਦਾ ਹੋਵੇ ਕਹਿਣਗੇ ਨੀਂਦ ਚ ਆਉਂਦਾ।
ਥੱਕ ਜਾ।
ਜਦੋਂ ਪੈਸੇ ਦੇ ਦੇ, ਮੈਂ ਕਿਹਾ ਬਾਈ ਉਹ ਮੰਨਦੇ ਹੀ ਨਹੀਂ।
ਹੂੰ।
ਕਹਿੰਦਾ ਇਹ ਤਾਂ ਕੰਮ ਗਲਤ ਆ। ਗਲਤ ਕੋਈ ਨਹੀਂ, ਮੈਂ ਕਿਹਾ ਜਦੋਂ ਇੰਡੀਆ ਦਾ ਕਾਨੂੰਨ ਹੈ, ਇਹ ਕਹਿੰਦਾ ਹੈ ਕਾਨੂੰਨ। ਮੈਂ ਕਿਹਾ ਦਾਰੂ ਸਾਡੇ ਵੀ ਨਹੀਂ ਪੀਂਦੇ, ਗੱਡੀ ਤੁਰੀ ਜਾਂਦੀ ਚ ਮਨਾ। ਕਹਿੰਦਾ ਕਿਉਂ? ਮੈਂ ਕਿਹਾ ਖੜ ਕੇ ਪੀਣੀ ਪੈਂਦੀ, ਰੋਡ 'ਚ ਖੱਡੇ ਬਹੁਤ ਹੈ, ਨਹੀਂ ਡੁੱਲ ਜਾਂਦੀ ਹੈ। ਮੈਂ ਕਿਹਾ ਤੁਰੀ ਜਾਂਦੀ ਗੱਡੀ ਜਾ ਓਏ। ਮੈਂ ਕਿਹਾ ਆਈ ਆ। ਆਹ ਕਹਿੰਦਾ ਇੱਥੇ ਤਾਂ ਪਰਮਿਟ ਲਿਖਿਆ ਵਾ, ਐਨ ਪੀ ਪਰਮਿਟ, ਕਹਿੰਦੇ ਇਹਦਾ ਮੈਂ ਮਤਲਬ ਸਮਝਦਾ, ਇਹ ਨੈਸ਼ਨਲ ਪਰਮਿਟ ਆ ਹਨਾ, ਵੀ ਐਂ ਚੱਲਣ ਵਾਸਤੇ ਆ ਗੱਡੀ ਨੂੰ।
ਹੂੰ।
ਕਹਿੰਦਾ ਤੇ ਨਾਲ ਹੋਰ ਕਿੰਨਾ ਕੁਛ ਪਾਇਆ ਪਿਆ ਉਹਦੇ। ਉਹ ਮੈਂ ਕਿਹਾ ਨਕਸ਼ੇ ਬਣਾਏ ਵੀ ਕਿਹੜੇ ਕਿਹੜੇ ਦੇਸ਼ਾਂ 'ਚ ਜਾਂਦੇ ਆ, ਦੇਸ਼ ਨਾ ਜਾਂਦੀਆਂ, ਕਹਿੰਦਾ ਇਹ ਤਾਂ ਇੰਡੀਆ ਇੰਡੀਆ 'ਚ ਰਹਿੰਦੇ ਆ। ਤੇ ਫਿਰ ਤੈਨੂੰ ਪਤਾ ਹੀ ਆ, ਮੈਂ ਕਿਹਾ ਭੰਬਲ ਭੂਸਾ ਪਾਇਆ ਬਾਡੀ ਤੇ, ਇਹ ਤਾਂ ਸਾਡਾ ਇਹਦਾ ਕੋਈ ਮਤਲਬ ਨਹੀਂ ਬਾਈ। ਕਹਿੰਦਾ ਯਾਰ ਸਾਡੇ ਤਾਂ ਨਹੀਂ ਆਏ, ਕਹਿੰਦਾ ਸਾਡੇ ਤਾਂ ਆਰਟੀਓ ਵੀ ਆਏ। ਮੈਂ ਕਿਹਾ ਸਾਡੇ ਤਾਂ ਆਰਟੀਓ ਬਹੁਤ ਸਿਆਣੀ, ਸਖਤ ਬਹੁਤ ਹੈ, ਦੋ ਸੌ ਰੁਪਏ ਲੈ ਕੇ ਪਰਾਂ ਹੋ ਜਾਂਦੇ। ਟਰੱਕ ਵਾਲੇ ਨੂੰ ਕਹਿੰਦੇ ਜਾ ਆਹ ਲੰਟਰ ਲੋਡ ਹੈ ਤੇਰਾ, ਠੀਕ ਹੈ ਨਾ। ਉਹ ਕਹਿੰਦਾ ਜਾ, ਇਹ ਕਹਿੰਦਾ ਇਹ ਕੋਈ ਕਾਨੂੰਨ ਉਹ ਮੈਂ ਕਹਿੰਦਾ ਆਪ ਬਣਾਇਆ ਵਾ ਸਾਡਾ, ਸਰਕਾਰ ਨੇ ਥੋੜੀ ਬਣਾਇਆ, ਸਾਡਾ।
ਹੂੰ।
ਜਦੋਂ ਅਸੀਂ ਪੰਜਾਬੋਂ ਨਿਕਲੇ, ਅਸੀਂ ਹੁਣ ਬਿਹਾਰ ਨੂੰ ਜਾਂਦੇ ਹੁੰਦੇ ਸੀ, ਇੱਕ ਰੁਪਈਆ ਲੈਂਦੇ ਹੁੰਦੇ ਪੁਲਿਸ ਵਾਲੇ, ਠੀਕ ਹੈ।
ਹਾਂ।
ਕਾਨਵਾਈ ਲੱਗਦੀ ਰਾਤ ਨੂੰ ਵੀ ਗੱਡੀਆਂ ਲੁੱਟਦੇ ਸੀ, ਕਾਨਵਾਈ ਲਾ ਕੇ ਇਕੱਠੀਆਂ ਗੱਡੀਆਂ ਕੱਢਦੀ ਸੀ ਪੁਲਿਸ ਵੀ ਵੀਹ ਪੱਚੀ ਗੱਡੀਆਂ ਇਕੱਠੀਆਂ ਹੋ ਗਈਆਂ, ਉਦੋਂ ਉਹਨਾਂ ਨੇ ਬੈਰੀਅਰ ਚੱਕ ਦੇਣਾ ਵੀ ਜਾਓ, ਵੀ ਐਂ ਵੀ ਇਕੱਠੀਆਂ ਗੱਡੀਆਂ 'ਚ ਲੋਕ ਡਰਨ ਲੁੱਟਣ ਤੋਂ, ਕੱਲੀ ਕਹਿ ਰਹੀ ਹੁੰਦਾ ਲੁੱਟੀ ਜਾਣਾ।
ਆਹੋ, ਨੁਕਸਾਨ ਨਾ ਹੋਵੇ।
ਹਾਂ, ਉਹ ਵਿਚਾਰੇ ਇੱਕ ਰੁਪਈਆ ਲੈਂਦੇ ਹੁੰਦੇ।
ਹੂੰ।
ਹੁਣ ਜਦੋਂ ਤੁਰ ਪਈਆਂ ਗੱਡੀਆਂ ਜਿਹੜੀਆਂ ਹੁਣ ਮਗਰ ਆ, ਉਹਨਾਂ ਨੇ ਤੁਰੀ ਜਾਂਦੀ ਜੋ ਉਹਨਾਂ ਨੂੰ ਰੁਪਈਆ ਰੁਪਈਆ ਫੜਾਈ ਜਾਣਾ, ਵੀ ਐਂ ਕੋਈ ਨੇ ਪੰਜਾਹ ਪੈਸੇ ਫੜਾਤੇ ਹਨਾ। ਅਸੀਂ ਐਡੇ ਕਮਲੇ, ਅਸੀਂ ਬਾਸਲਾਂ ਰੱਖੀਆਂ ਹੁੰਦੀਆਂ ਸੀ, ਬਾਸਲਾ ਹੱਥ ਤੇ ਧਰ ਕੇ ਭੱਜ ਜਾਣਾ, ਉਹਨਾਂ ਨੇ ਵਿੱਚ ਹੀ ਬਾਸਲ ਇਕੱਠੀ ਕਰ ਲੈਣੀ ਰੁਪਈਆਂ ਦੇ ਭੁਲੇਖੇ ਵਿਚਾਰਿਆਂ ਨੇ। ਉਹ ਸਵੇਰੇ ਵੇਖਦੇ ਹੋਣਗੇ ਵੀ ਆਹ ਬਾਸਲੀ ਦੇ ਗਿਆ ਕੋਈ, ਹਨਾ। ਤੇ ਇੱਕ ਮੈਨੂੰ ਕਹਿੰਦਾ ਬਾਸਲਾਂ ਵੀ ਕਹਿੰਦਾ ਕਿੰਨੇ ਦੀਆਂ ਵੰਡ ਦਿੰਦਾ ਤੂੰ? ਇਹ ਨਹੀਂ ਮੈਂ ਕਿਹਾ ਵੇਂਦੇ, ਅਸੀਂ ਤਾਂ ਮੌਕਾ ਵੇਂਦੇ ਹੁੰਦੇ ਆ, ਬਾਸਲ ਦੇਣੀ ਆ, ਇਹਦਾ ਕੁਛ ਵੀ ਨਹੀਂ। ਮੈਂ ਕਿਹਾ ਅਸੀਂ ਬੰਬੇ ਲਾਇਸੈਂਸ ਵੰਡਦੇ ਸੀ, ਠੀਕ ਹੈ। ਉਹ ਮੈਨੂੰ ਕਹਿੰਦਾ ਕਿਵੇਂ ਬਈ ਆਲੂ ਦੀ ਮੋਹਰ ਵਾਲਾ ਲਾਇਸੈਂਸ ਪੰਜਾਹ ਦਾ ਬਣਦਾ ਸੀ, ਪੰਜਾਹ ਦਾ ਲਾਇਸੈਂਸ ਬਣਾਉਣਾ, ਸੜੀ ਜੀ ਫੋਟੋ ਲਾ ਕੇ ਡਰੈਸ ਭਲਾ ਤੁਸੀਂ ਗੁਹਾਟੀ ਦਾ ਪਾ ਲਓ, ਭਲਾ ਕੈਨੇਡਾ ਦਾ ਪਾ ਲਓ, ਆਪਣੀ ਮਰਜ਼ੀ ਹੈ ਵੀ ਮੈਂ ਤਾਂ ਭਾਈ ਟੋਰਾਂਟੋ ਦਾ, ਟੋਰਾਂਟੋ ਲਿਖ ਦੇਣਾ ਉਹਨਾਂ ਨੇ, ਉਹਦੇ ਕਿਹੜਾ ਜ਼ੋਰ ਲੱਗਦਾ, ਠੀਕ ਹੈ।
ਲੈ। ਸਹੀ ਗੱਲ।
ਤੇ ਪੁਲਿਸ ਨੇ ਜਦੋਂ ਰੋਕ ਲਿਆ ਬੰਬੇ ਦੇ ਵਿੱਚ, ਰੋਕਦੇ ਬਹੁਤ ਹੁੰਦੇ, ਸਾਈਡ ਤੇ ਲਾ, ਉਹਨੂੰ ਕਹਿਣਾ ਲਾਇਸੈਂਸ ਫੜ, ਹੈ ਲਾਇਸੈਂਸ ਲਿਆ, ਲੈ ਪਕੜ ਪਕੜ ਪਕੜ।
ਹੂੰ।
ਤੇ ਮੈਂ ਆਉਣਾ ਗੱਡੀ ਖਾਲੀ ਕਰਕੇ ਮੁੜਦਾ ਹੈ, ਮਿਲਦਾ ਇੱਥੇ ਹੀ ਮਿਲੂ। ਉਹ ਹਰੇਕ ਦੀ ਜੇਬ 'ਚ ਪੰਜ ਪੰਜ ਹੁੰਦੇ ਸੀ। ਅਸੀਂ ਬਾਅਦ ਜਦੋਂ ਗੱਡੀ ਉਹ ਮੋੜ ਮੋੜ ਲਈ ਪੱਤੀਆਂ ਟੱਪ ਗਏ, ਉਦੋਂ ਦੂਜਾ ਕੱਢ ਕੇ ਜੇਬ 'ਚ ਪਾ ਲੈਣਾ। ਸਾਡੇ ਕੋਲ ਹੀ ਪੰਜ ਪੰਜ ਹੁੰਦੇ ਸੀ ਭਾਈ। ਜਦੋਂ ਮੁੱਕ ਗਏ ਉਹਨੂੰ ਕਹਿਣਾ ਪੰਜ ਹੋਰ ਬਣਾ ਦੇ, ਆਹ ਚੱਕ ਢਾਈ ਸੌ। ਆਹ ਦਾ ਲਾਇਸੈਂਸ ਸੀ। ਆਹ ਆਗਰੇ ਪਰਮਿਟ ਬਣਦੇ ਸੀ ਟਰੱਕਾਂ ਦੇ, ਸਾਰੇ ਡੁਪਲੀਕੇਟ ਬਈ, ਫੜ ਹੀ ਨਹੀਂ ਸਕਦਾ ਸੀ ਕੋਈ।
ਹਾਂ।
ਇੱਕ ਦੋ ਆਰਟੀਓ ਨੂੰ ਪਤਾ ਲੱਗਦਾ ਸੀ, ਬਾਰਡਰਾਂ ਤੋਂ ਵੀ ਐਂ ਲੰਘੀ ਜਾਂਦੀਆਂ ਸੀ ਗੱਡੀਆਂ। ਇੱਥੇ ਬਈ ਕੀ ਨਹੀਂ ਬਣਦਾ ਯਾਰ, ਬਸ ਘਾਟੇ ਵੀ ਨਹੀਂ ਅਮਰੀਕਾ ਨਾਲੋਂ ਇੰਡੀਆ, ਬੰਦਾ ਹੀ ਨਹੀਂ ਬਣਾਇਆ ਇਹਨਾਂ ਨੇ ਵੀ ਇਕੱਲਾ, ਬਾਕੀ ਸਭ ਕੁਝ ਬਣਾਤਾ ਡੁਪਲੀਕੇਟ ਇਹਨਾਂ ਨੇ। ਉਹ ਕਹਿੰਦਾ ਚੀਨ ਨੇ ਚੰਦ ਟੰਗਤਾ, ਸੂਰਜ ਟੰਗਤਾ, ਮੈਂ ਕਿਹਾ ਸਾਡਾ ਧਿਆਨ ਹੀ ਨਹੀਂ ਇੱਧਰ। ਉਹਨਾਂ ਨੇ ਦੋ ਟੰਗੇ ਸੀ, ਦਸ ਬਾਰਾਂ ਟੰਗ ਦੇਣੇ ਸੀ ਮੈਂ, ਠੀਕ ਹੈ ਨਾ। ਗੱਲ ਕਰੇ ਤਾਂ ਧਿਆਨ ਨਹੀਂ, ਜੇ ਧਿਆਨ ਹੋ ਗਿਆ ਅੱਡੋ ਅੱਡੀ ਸੂਰਜ ਬਣਾਉਣ ਲੱਗ ਜਾਣਾ ਲੋਕਾਂ ਨੇ ਘਰਾਂ 'ਚ ਬਹਿ ਕੇ, ਆਪਾਂ ਆਪਦੇ ਘਰ ਉੱਤੇ ਛੱਡਾਂਗੇ ਦੂਜਾ ਕੋ, ਆਪਾਂ ਆਪਦੇ ਸੂਰਜ ਹੀ ਸੂਰਜ ਦਿਸਣੇ। ਮੈਂ ਕਿਹਾ ਤੇ ਜਿਹੜਾ ਰੀਜਨਲ ਉਹ ਲੁਕੋ ਦੇਣਾ ਅਸੀਂ।
ਹੂੰ।
ਇਹੋ ਜਿਹਾ ਹੀ ਤਾਂ ਭਰਾਵਾ, ਜੇ ਦਾ ਖੁਰਕਿਆ ਨਹੀਂ ਤਾਂ ਖੁਰਕਿਆ ਨਹੀਂ, ਜੇ ਖੁਰਕਣ ਲੱਗੇ ਚੇੜ ਹੀ ਦਿੰਨੇ, ਫੇਰ ਨਹੀਂ ਬੰਦ ਹੁੰਦੇ ਅਸੀਂ, ਇਹ ਸਾਡੀ ਆਦਤ ਹੈ। ਉਹ ਇੱਕ ਕੈਨੇਡਾ ਵਾਲਾ ਸਾਡੇ ਉੱਥੋਂ ਦਾ ਹੀ ਜੰਪਲ ਭਾਈ, ਸਾਡੇ ਪਿੰਡ ਦਾ, ਉਹ ਆ ਗਿਆ।
ਹਾਂ।
ਉਹਨੇ ਮੇਰਾ ਬਹੁਤ ਲਹੂ ਪੀਤਾ, ਮੇਰੀ ਡਿਊਟੀ ਲਾਤੀ ਉਹਦੇ ਨਾਲ, ਤੇ ਕਹਿੰਦੇ ਤੂੰ ਇਹਦੇ ਨਾਲ ਰਹਿਣਾ। ਮੈਂ ਚੰਡੀਗੜ੍ਹ ਉੱਠ ਗਿਆ, ਮੈਂ ਤਾਂ ਇੱਧਰ ਝਾਕੀ ਜਾਂਦਾ, ਠੀਕ ਹੈ।
ਹਾਂ।
ਉਹ ਲੋਲਾ ਜਾਂ ਕੁੜੀਆਂ ਤੁਰੀਆਂ, ਉਹ ਨੰਬਰ ਲੈ ਕੇ ਫੜਾਤਾ ਉਹਨੂੰ। ਨੰਬਰ ਲੈ ਕੇ ਕਹਿੰਦਾ ਐਡਰੈਸ ਦੱਸਿਓ ਕਿੱਥੇ ਹੈ, ਹੈ ਵੀ ਪੋਲਾ ਆਇਆ ਸੀ। ਉਹ ਕਹਿੰਦੀ ਇਹਦਾ ਨੰਬਰ ਹੈ, ਰੱਖ ਲਿਓ। ਕਹਿੰਦਾ ਕਹਿੰਦਾ ਰੱਖ ਲਿਓ, ਮੈਨੂੰ ਲਾ ਲਿਓ, ਇੱਥੋਂ ਦਾ ਹੀ ਨੰਬਰ ਹੈ, ਇੰਡੀਆ ਦਾ ਹੀ, ਪੰਜਾਬ ਦਾ।
ਅੱਛਾ। ਅੱਛਾ।
ਉਹ ਝਾਕੀਆਂ ਵੀ ਹੈ ਦੋਗਲਾ ਜਿਹਾ। ਉਹ ਮੈਂ ਕਿਹਾ ਭੈਣੇ ਤੁਸੀਂ ਜਾਓ, ਮੈਂ ਕਿਹਾ ਤੂੰ ਸਾਨੂੰ ਵੀ ਕਟਾਏਗਾ, ਹੈਂ ਕੀ ਕਰੀ ਜਾਂਦਾ ਤੂੰ? ਇਹ ਨਾਰਮਲ ਗੱਲ ਹੁੰਦੀ ਹੈ। ਕਹਿੰਦਾ ਨੰਬਰ ਲੈ ਕੇ। ਮੈਂ ਕਿਹਾ ਨਾਰਮਲ ਨਹੀਂ, ਲਾਲ ਕਰ ਦਿੰਦੇ ਮਾਰ ਮਾਰ ਮੁੱਕੀਆਂ ਇੱਥੇ, ਕੈਨੇਡਾ ਨਹੀਂ ਫਿਰਦਾ ਬਾਈ। ਤੇ ਮੈਂ ਕਿਹਾ ਉਲਟਾ ਨਾਲ ਦਿਆਂ ਦੇ ਬਾਲੀਆਂ ਪੈਂਦੀਆਂ ਹੁੰਦੀਆਂ, ਸਾਡੇ ਵੀ ਛਿੱਤਰ ਫਰਾਏਗਾ ਤੂੰ, ਇਸ ਤਰ੍ਹਾਂ ਥੋੜੀ ਹੁੰਦਾ। ਕਹਿੰਦਾ ਮੈਂ ਕਿਹਾ ਇੱਥੇ ਹੁੰਦਾ ਜਿੱਥੇ ਫਿਰਦਾ ਤੂੰ, ਇੱਥੇ ਕੱਲੀ ਘੁੱਟ ਨਹੀਂ, ਮੈਂ ਕਿਹਾ ਡੰਡ ਵੀ ਬਹੁਤ ਭੈੜਾ ਦਿੰਦੇ ਆ, ਬਾਜਾ।
ਹਾਂ।
ਤੋ ਇੱਕ ਦਿਨ ਮੈਨੂੰ ਪੁੱਛਣ ਲੱਗ ਗਿਆ, ਟਰੱਕ ਤੇ ਲਿਖਿਆ ਵਾ ਉੱਡੀ ਚੱਲ ਮੋਰਨੀਏ, ਡਾਲੇ ਤੇ ਲਗਵਾਇਆ।
ਹਾਂ।
ਉਹਨੇ ਫਟਾਫਟ ਸਰਚ ਮਾਰਿਆ, ਉੱਡੀ ਉੱਡਣਾ। ਉਹ ਕਹਿੰਦਾ ਕਹਿੰਦਾ ਭੈਣ ਟਰੱਕ ਉੱਡਦੇ ਆ? ਮੈਂ ਕਿਹਾ ਨਹੀਂ। ਕਹਿੰਦਾ ਉਹ ਲਿਖਿਆ ਮਗਰ।
ਮੈਂ ਬਹੁਤ ਹੱਸਿਆ ਵੇਖ ਕੇ।
ਹਾਂ।
ਹਾਂ, ਮੈਂ ਕਿਹਾ ਮੈਂ ਕਿਹਾ ਗਾਂਹ ਵਾਲਾ ਮੋਰਨੀ ਦੀ ਵੀ ਸਰਚ ਮਾਰ। ਉਹਨੇ ਮੋਰਨੀ ਨੂੰ ਕਿਹਾ ਉੱਡੀ ਚੱਲ, ਸਾਰਾ ਟਰੱਕ ਕਿਵੇਂ ਉੱਡ ਜੂ? ਕਹਿੰਦਾ ਮੈਂ ਕੀ ਉੱਡਣ ਵਾਲੀ ਸ਼ੈ ਹੋਵੇ ਇਹ। ਕਹਿੰਦਾ ਫਿਰ ਐਂ ਲਿਖ ਲਿਖ ਕਿਵੇਂ ਦਿੰਦੇ? ਮੈਂ ਕਿਹਾ ਤੁਹਾਡੇ ਨੀ ਲਿਖਦੇ? ਕਹਿੰਦਾ ਨਾ, ਸਾਡੇ ਐਂ ਥੋੜੀ ਲਿਖਿਆ ਜਾਂਦਾ ਹੁੰਦਾ। ਕਹਿੰਦਾ ਮੈਂ ਕਿਹਾ ਸਾਡੇ ਨਹੀਂ, ਸਾਡੇ ਬਹੁਤ ਕੁਝ ਲਿਖ ਦਿੰਦੇ ਆ।
ਹੂੰ।
ਕਹਿੰਦਾ ਅੱਛਾ। ਮੈਂ ਕਿਹਾ ਸਾਡੇ ਤਾਂ ਨਵੀਂ ਗੱਡੀ ਤੇ ਲਿਖਾਉਣਾ ਹੀ ਹੁੰਦਾ, ਹੱਟ ਪਿੱਛੇ ਫੇਰ ਮਿਲਾਂਗੇ, ਹਨਾ।
ਹੂੰ।
ਕੁਲਦੀਪ ਮਾਣਕ ਦਾ ਗਾਣਾ ਵੀ ਆਇਆ ਸੀ ਨਾ, ਹੱਟ ਪਿੱਛੇ ਫੇਰ ਮਿਲਾਂਗੇ, ਉਹ ਲਿਖਿਆ ਹੁੰਦਾ ਸੀ, ਠੀਕ ਹੈ।
ਹਾਂ।
ਜਾਂ ਪਤਾ ਨਹੀਂ ਯਾਰ ਕਿਹੜੇ ਕਿਹੜੇ ਸ਼ੇਰ ਲਿਖਾਉਂਦੇ ਨਵੀਂ ਆਈ ਤੇ ਤਾਂ, ਠੀਕ ਹੈ। ਤੇ ਜਦੋਂ ਥੋੜੀ ਜਿਹੀ ਪੁਰਾਣੀ ਹੋ ਜਾਂਦੀ ਹੈ ਉਦੋਂ ਲਿਖ ਦਿੰਦੇ ਮਿਲੇਗਾ ਮੁਕੱਦਰ, ਉਦੋਂ ਮੁਕੱਦਰਾਂ ਤੇ ਆ ਜਾਂਦੀ ਗੱਲ। ਜਦੋਂ ਜਮੇ ਪਾਰਟੀ ਐ ਵੱਜਣ ਲੱਗ ਜਾਂਦੀ ਉਦੋਂ ਲਿਖਿਆ ਹੁੰਦਾ ਚੱਲ ਰਾਣੀ ਤੇਰਾ ਰੱਬ ਰਾਖਾ, ਉਦੋਂ ਰਾਣੀ ਤੁਰਦੀ ਨੀ, ਉਦੋਂ ਕਿਤੇ ਉੱਤੇ ਖੜ ਗਈ, ਕਿਤੇ ਉੱਤੇ ਖੜ ਗਈ, ਉਦੋਂ ਲਿਖਦੇ ਆ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ।
ਹਾਂ।
ਕਹਿੰਦਾ ਉਹਦੇ ਹੁਕਮ ਤੋਂ ਬਾਹਰ ਕੋਈ ਵੀ ਨਹੀਂ।
ਹੂੰ, ਹੁਕਮ ਤੋਂ।
ਯਾਰ ਫੇਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਮਤਲਬ ਮੱਲੋ ਮੱਲੀ ਆ ਜਾਂਦੀ ਗੱਲ ਵੀ ਰੱਬ ਖੇਡਦਾ ਕਿਉਂ ਆ ਸਾਡੇ ਨਾਲ। ਅਸੀਂ ਤਾਂ ਧਰਤੀ ਤੇ ਪਹਿਲਾਂ ਤਾਂ ਭੇਜਤੇ, ਹੁਣ ਸਾਧੂ ਸੰਤ ਕਹਿੰਦੇ ਵੀ ਆਪਾਂ ਇੱਥੇ ਫਸੇ ਪਏ ਆ, ਆਪਾਂ ਤੋਂ ਨਿਕਲਣਾ। ਯਾਰ ਮੈਂ ਕਿਹਾ ਫਸਾਇਆ ਕਿਉਂ ਨਹੀਂ?
ਹਾਂ।
ਕਹਿੰਦਾ ਪਿਛਲੇ ਕਰਮਾਂ ਦੀ ਸਜ਼ਾ। ਤੇ ਮੈਂ ਕਿਹਾ ਚੱਲ ਪਿਛਲੇ ਚ ਮਾੜਾ ਕਰਤਾ ਉਹ ਤੇ ਉਦੋਂ ਪਿਛਲਾ, ਉਦੋਂ ਪਿਛਲਾ, ਇਹਦਾ ਮਤਲਬ ਆਪਾਂ ਤਾਂ ਬਹੁਤ ਵਾਰੀ ਆਉਨੇ ਆ। ਕਹਿੰਦਾ ਉਹ ਖੇਡਦਾ। ਮੈਂ ਕਿਹਾ ਇਹ ਚੰਗੀ ਖੇਡ ਲੱਭੀ ਆ ਉਹਨੂੰ, ਸਾਨੂੰ ਫਸਾ ਕੇ ਆਪ ਖੇਡੀ ਜਾਂਦਾ ਯਾਰ, ਹਨਾ।
ਹਾਂ।
ਫੇਰ ਕਹਿੰਦਾ ਤੁਹਾਨੂੰ ਦੰਡ ਦਿੰਦਾ, ਅਸੀਂ ਤਾਂ ਦੋ ਵਾਰੀ ਦੰਡ ਲੈਂਦੇ ਆ। ਮੈਂ ਕਿਹਾ ਇੱਕ ਗਲਤੀ ਦਾ। ਕਹਿੰਦਾ ਕਿਉਂ? ਪਹਿਲਾਂ ਇੱਥੇ ਪੁਲਿਸ ਪਟਾ ਫੇਰਦੀ ਹੈ, ਫੇਰ ਉੱਤੇ ਉਹ ਫੇਰਦਾ, ਇਹ ਤਾਂ ਗਲਤ ਹੈ, ਜਾਂਦਾ ਇੱਥੇ ਥੱਲੇ ਕੁੱਟਿਆ ਗਿਆ ਉੱਤੇ ਮਾਫ ਕਰਦੇ ਫਿਰ ਕਿਉਂ ਵੀ ਇਹ ਤਾਂ ਥੱਲੇ ਕੁੱਟ ਖਾਇਆ, ਖੜਾ ਛੱਡੋ ਇਹਦਾ, ਹਨਾ।
ਉੱਥੇ ਬਾਹਲੀਆਂ ਪੈਂਦੀਆਂ।
ਹਾਂ ਯਾਰ ਇਹ ਉੱਥੇ ਵੀ ਯਾਰ ਇੱਥੇ ਵੀ ਸਾਡੇ ਕਹਾਵਤਾਂ ਬੰਦਿਆਂ ਦੀ, ਕਹਿੰਦੇ ਹੁੰਦੇ ਇਹ ਅਖੇ ਰੱਬ ਨੂੰ ਫਲਾਨਾ ਦੇ ਕੇ ਆਇਆ ਕਿ ਐਂ ਕਰਕੇ ਆਇਆ ਰੱਬ ਨੂੰ, ਇਹ ਇੱਥੇ ਸੌਖਾ।
ਕੋਈ ਸਮਝ ਨਹੀਂ ਆਈ ਹਨਾ।
ਉਹ ਇੱਕ ਐਂ ਕਹੀ ਜਾਂਦਾ ਸੀਗਾ ਕਿ ਨਾ ਚੱਲ ਮਜ਼ਾਕ ਵਾਲੀ ਗੱਲ ਹੈ। ਉਹਨੂੰ ਮੈਂ ਕਿਹਾ ਬਾਈ ਜੀ ਜੇ ਕੋਈ ਇਹੋ ਜਿਹੀ ਕੋਈ ਕਸਰ ਹੈਗੀ ਮੈਂ ਕੱਢ ਦਿੰਦਾ। ਕਹਿੰਦਾ ਕਿਉਂ? ਮੈਂ ਕਿਹਾ ਮੈਨੂੰ ਰੱਬ ਨੇ ਤਾਂ ਹੀ ਭੇਜਿਆ, ਜਿਹਨੂੰ ਲਾਂਭਾ ਜਾਇਆ ਥੱਲੇ ਲਾ ਦਿਆ ਕਰ।
ਹੂੰ।
ਉਹ ਕਹਿੰਦਾ ਟਿਕ ਜਾ ਤੇਰੇ ਵੀ ਉੱਨ ਗਈ ਪੈਣ। ਇਸ ਕਰਕੇ ਜਦੋਂ ਹੁਕਮ ਉਹਦਾ, ਮਾੜਾ ਉਹ ਕਰਾਉਂਦਾ, ਚੰਗਾ ਉਹ ਕਰਾਉਂਦਾ, ਫੇਰ ਵੇਲਾ ਸਜ਼ਾ ਵੀ ਦਿੰਦਾ।
ਹੂੰ। ਹੂੰ। ਹੂੰ।
ਇਹ ਕਹਾਣੀ ਬਹੁਤ ਲੰਬੀ ਹੈ, ਇਹ ਕਾਲ ਤੇ ਅਕਾਲ ਦੀ ਕਹਾਣੀ ਹੈ ਬਾਈ।
ਬੱਸ ਹੈ ਜਿਹੜੀ ਮੈਂ ਜਿਵੇਂ ਚਲਾਉਂਦਾ ਸੀ ਉਵੇਂ ਮੇਰਾ ਕਨੈਕਟਰ ਚਲਾਉਣ ਲੱਗ ਗਿਆ, ਉਹਨੇ ਮੁੱਧੀ ਮਾਰਤੀ ਨਾ ਸੜਕ ਤੇ, ਮੁੰਡੇ ਦੀਆਂ ਲੱਤਾਂ ਕੱਟੀਆਂ ਗਈਆਂ ਸਾਡੇ ਕਨੈਕਟਰ ਦੀਆਂ, ਸਾਰੀਆਂ ਸਵਾਰੀਆਂ ਭੈਣ ਦਾ ਹਸਪਤਾਲ 'ਚ ਦਾਖਲ। ਹਾਂ ਇਹ ਬਾਬਾ ਬੱਸਾਂ ਚਲਾਉਣੀਆਂ, ਕਿਤੇ ਕੱਟ ਮਾਰਨੀ, ਕਿਤੇ ਐਂ ਥੋੜੀ ਬੱਸ ਚੱਕੀ ਜਾਂਦੀ ਯਾਰ, ਮਜਬੂਰੀ ਆ ਉਹਦੀ। ਜਾਣ ਕੇ ਕੋਈ ਕੁੱਤੇ ਤੇ ਨਹੀਂ ਗੱਡੀ ਚੜਾਉਂਦਾ ਨਾ ਚੜੀ ਨਾ। ਮੇਰੀ ਗੱਲ ਸੁਣ ਲਓ ਤੁਸੀਂ, ਨਾ ਮੈਂ ਤੁਹਾਨੂੰ ਕਹਿ ਦਿੰਦਾ, ਤੁਹਾਨੂੰ ਮੈਂ ਹਜ਼ਾਰ ਰੁਪਇਆ ਦਿੱਤਾ, ਕੁੱਤੇ ਤੋਂ ਦੀ ਲੰਘਾ ਦਿਓ, ਨਹੀਂ ਲੰਘਣੀ। ਤੁਸੀਂ ਬ੍ਰੇਕਾਂ ਮਾਰੋਗੇ ਵੱਜਣਗੀਆਂ, ਚਾਹੇ ਚਿੜੀ ਬੈਠੀ ਆ ਮੂਹਰੇ ਬ੍ਰੇਕਾਂ ਵੱਜਣਗੀਆਂ, ਨਹੀਂ ਵੱਜਦੀ। ਜਾਨਵਰ ਤੇ ਨਹੀਂ ਚੜਦੀ ਬਾਬਾ, ਜਾਣ ਕੇ ਨਹੀਂ ਚੜਦੀ ਗੱਡੀ। ਇਹ ਤਾਂ ਉਦੋਂ ਪ੍ਰਮਾਤਮਾ ਜਦੋਂ ਐਕਸੀਡੈਂਟ ਹੁੰਦਾ ਨਾ ਤੁਹਾਡਾ, ਆਪਾਂ ਕਹਿ ਦਿੰਦੇ ਆ ਵੱਢਿਆ ਗਿਆ ਬੰਦਾ, ਐ ਹੋ ਗਿਆ, ਕਿ ਆਪਾਂ ਨੂੰ ਪਤਾ ਬੰਦਾ ਵੱਢਿਆ ਗਿਆ ਬਹੁਤ ਤਕਲੀਫ ਹੋਈ, ਪਰ ਉਹ ਮਰਨ ਵਾਲੇ ਨੂੰ ਭੋਰਾ ਤਕਲੀਫ ਨਹੀਂ ਹੁੰਦੀ। ਪ੍ਰਮਾਤਮਾ ਉਸ ਟਾਈਮ ਦਿਮਾਗ ਡੈੱਡ ਕਰ ਦਿੰਦਾ। ਮੇਰੇ ਨਾਲ ਐਕਸੀਡੈਂਟ ਹੋਏ ਵੀ ਮੇਰੇ, ਮੈਨੂੰ ਪਤਾ ਹੈ, ਉਦੋਂ ਕੋਈ ਪਤਾ ਨਹੀਂ ਹੁੰਦਾ। ਮੇਰਾ ਹਿਮਾਚਲ 'ਚ ਹੋਇਆ ਸੀ ਐਕਸੀਡੈਂਟ, ਮੇਰੇ ਸਾਹਮਣੇ ਵਾਲਾ ਬੰਦਾ ਮਰ ਗਿਆ ਸੀਗਾ ਤੇ ਬੱਚਿਆਂ ਦੇ ਵੀ ਸੱਟਾਂ ਸੀ ਮੇਰਿਆਂ ਦੇ, ਤੇ ਪਰ ਉਦੋਂ ਇੱਕ ਮਿੰਟ ਲਈ ਨਾ ਦਿਮਾਗ ਜਮਾ ਕੰਮ ਛੱਡ ਗਿਆ, ਆਪਾਂ ਹੈ ਹੀ ਨਹੀਂ ਸੀ ਉੱਥੇ ਜਗ੍ਹਾ ਤੇ। ਇੱਕ ਮਿੰਟ ਬਾਅਦ ਚ ਮੈਨੂੰ ਸੁਰਤ ਆਈ ਹੈ ਜਦੋਂ ਸਾਰਾ ਹਾਦਸਾ ਹੋ ਗਿਆ। ਜੇ ਬੰਦੇ ਦੀ ਮੌਤ ਵੀ ਹੋਣੀ ਹੈ ਨਾ, ਉਹ ਸਕਿੰਟਾਂ 'ਚ ਹੋ ਜਾਂਦੀ ਆ, ਉਦੋਂ ਦਿਮਾਗ ਹੈ ਜਿਹੜਾ ਤੁਹਾਡਾ ਡੈੱਡ ਹੈ, ਕੋਈ ਦਰਦ ਨਹੀਂ, ਕੋਈ ਕੁਛ ਨਹੀਂ, ਤੁਸੀਂ ਇੱਕ ਮਿੰਟ 'ਚ ਖਤਮ ਹੋ। ਇਹ ਪ੍ਰਮਾਤਮਾ ਕਰਦਾ
ਇੰਨੀ ਵੀ ਨਹੀਂ ਤਕਲੀਫ ਦਿੰਦਾ ਬੰਦੇ ਨੂੰ ਉਹ। ਉਹਨੇ ਲਿਖੀ ਮੌਤ ਐਕਸੀਡੈਂਟ ਨਾਲ ਆ ਨਾ, ਉਹਨੇ ਵਿਧ ਵੀ ਬਣਾਈ ਆ ਵੀ ਨਹੀਂ ਤੰਗ ਨਹੀਂ ਕਰਨਾ ਇਹਨੂੰ, ਤੰਗ ਨਹੀਂ ਕਰਦਾ ਉਹ। ਅਸੀਂ ਫਰਾਰ ਹੋ ਗਏ ਇੱਥੋਂ, ਅਸੀਂ ਐਮਪੀ, ਪੁਲਿਸ ਐਮਪੀ ਚਲੀ ਗਈ, ਅਸੀਂ ਛੱਤੀਸਗੜ੍ਹ, ਪੁਲਿਸ ਛੱਤੀਸਗੜ੍ਹ ਚਲੀ ਗਈ, ਅਸੀਂ ਐਮਪੀ, ਅਸੀਂ ਘਾਟਾ ਬਲੌਦ ਆ ਗਏ, ਪੁਲਿਸ ਉੱਥੇ ਪਤਾ ਲੱਗਿਆ, ਅਸੀਂ ਬੰਬੇ, ਉੱਥੋਂ ਪਤਾ ਲੱਗਿਆ ਅਸੀਂ ਸੰਗਰੀਏ। ਮੈਂ ਕਹਿੰਦਾ ਯਾਰ ਮੈਂ ਕੋਈ ਟਿਕਾਣਾ ਨਹੀਂ ਛੱਡਿਆ, ਸੰਗਰੀਏ ਰਹੇ ਚਾਰ ਮਹੀਨੇ, ਕਹਿੰਦੇ ਦੀਵੇ ਥੱਲੇ ਹਨੇਰਾ ਹੁੰਦਾ, ਮੈਂ ਕਿਹਾ ਨੇੜੇ ਚੱਲ ਵੜੋ। ਠੀਕ ਹੈ, ਬਜ਼ੁਰਗਾਂ ਦੀ ਕਹਾਵਤ ਜਾਂ ਕੋਈ ਫਿਲਮਾਂ ਦੀ ਕਹਾਣੀ ਹੈ, ਜੇ ਉਹਨੂੰ ਤੁਸੀਂ ਦਿਮਾਗ ਨਾਲ ਸੋਚੋਗੇ ਨਾ, ਇਹਦੇ ਵਿੱਚ ਬਹੁਤ ਕੁਝ ਲੁਕਿਆ ਹੁੰਦਾ, ਜੇ ਦਿਮਾਗ ਨਾਲ ਦੇਖੋ ਤਾਂ ਇਹਦੇ ਚੋਂ ਬੰਦਾ ਕਾਮਯਾਬ ਹੋ ਜਾਂਦਾ। ਜਿਵੇਂ ਕੋਈ ਮਸ਼ਹੂਰੀ ਦਿੰਦੇ ਹੁੰਦੇ ਸ਼ੇਟਰਾ ਦੀ, ਡਰ ਕੇ ਆਗੇ ਜੀਤ ਹੈ, ਹੁੰਦੀ ਨਾ, ਹੁੰਦੀ ਤਾਂ ਠੰਡੇ ਦੀ ਮਸ਼ਹੂਰੀ ਆ ਉਹ, ਮਤਲਬ ਕਿ ਉਹ ਡਰ ਹੁੰਦਾ ਉਹਨੂੰ, ਉਹ ਪਾਰ ਕਰ ਦਿੰਦਾ ਪਹਾੜੀ ਕਰਕੇ ਨਾ ਪਾਰ ਕਰ ਜਾਂਦਾ ਤੇ ਉਹ ਜਿੱਤ ਗਿਆ। ਮੈਂ ਵੀ ਇੱਕ ਦਿਨ ਸੋਚਿਆ ਪਏ ਨੇ, ਮੈਂ ਕਿਹਾ ਯਾਰ ਡਰ ਤੋਂ ਅੱਗੇ ਪੈਸੇ ਬਹੁਤ ਹੈ ਯਾਰ, ਇੱਕ ਡਰ ਹੀ ਹੈ ਜਿਹੜਾ ਰੁਪਈਆਂ ਤੱਕ ਨਹੀਂ ਜਾਣ ਦਿੰਦਾ। ਵੀ ਆਪਾਂ ਭੱਜੇ ਫਿਰਦੇ ਯਾਰ, ਭੁੱਖੇ ਤੇ ਆਏ ਮਰਦੇ। ਮੈਂ ਰਾਜਸਥਾਨ 'ਚ ਹੋਟਲ ਕਰੇ, ਡੋਡੇ ਵੇਚਣ ਲੱਗ ਗਿਆ। ਰਾਜਸਥਾਨ ਦੀ ਸਰਕਾਰ ਨਾਲ ਮੈਂ ਸਿੱਧਾ ਹੀ ਹੋ ਗਿਆ, ਵੇਖੀ ਜਾਊ। ਮੈਂ ਕਿਹਾ ਯਾਰ ਡਰ ਤੋਂ ਅੱਗੇ ਜਿੱਤ ਹੈ, ਉਹੀ ਗੱਲ ਹੈ, ਡਰ ਨਿਕਲ ਗਿਆ, ਜਿੱਤ ਹੋ ਗਈ, ਪੈਸੇ ਹੀ ਪੈਸੇ। ਠੀਕ ਹੈ, ਬੜਾ ਟਾਈਮ ਵੇਚੇ, ਸਭ ਨੂੰ ਪਤਾ ਹੈ। ਪੰਜਾਬ ਵਾਲੇ ਰੌਲਾ ਪਾਉਂਦੀ ਸੀ ਪੁਲਿਸ, ਮੈਂ ਕਿਹਾ ਤੀਜੀ ਸਟੇਟ 'ਚ ਤਾਂ ਡੋਡੇ ਵੇਚਦਾ, ਉੱਥੇ ਸੌ ਬੰਦਾ ਹੋਰ ਵੇਚੀ ਜਾਂਦਾ ਕਿਲੋਮੀਟਰ 'ਚ, ਉੱਥੇ ਤੁਹਾਨੂੰ ਕਾਹਦਾ ਦੁੱਖ ਹੈ ਯਾਰ, ਉੱਥੇ ਖੇਤੀ ਹੁੰਦੀ ਹੈ। ਜੇ ਅਸੀਂ ਪੰਜਾਬ ਲਿਆ ਕੇ ਵੇਚਦੇ ਹਾਂ ਫੇਰ ਕਹੋ। ਅਸੀਂ ਵੀ ਕਹਿੰਦੇ ਹੁੰਦੇ ਸੀਗੇ ਜਦੋਂ ਅਸੀਂ ਆ ਡੋਡੇ ਫੀਮ ਖਾਣ ਲੱਗੇ ਹਾਂ, ਅਸੀਂ ਕਿਹੜਾ ਪੱਕੇ ਲੱਗੇ ਹਾਂ, ਅਸੀਂ ਕਿਹੜਾ ਪੱਕੇ ਲੱਗੇ ਹਾਂ, ਅਸੀਂ ਠੇਕਿਆਂ ਤੇ ਰਹੇ ਹਾਂ ਰਾਜਸਥਾਨ 'ਚ। ਠੇਕੇ ਆਪਣੇ ਆਪ ਦਾ ਨਾਲ ਹੁੰਦੇ ਸੀ ਠੇਕਿਆਂ 'ਚ, ਇਹ ਤਾਂ ਬੰਦ ਹੋ ਗਏ ਠੇਕੇ, ਨਹੀਂ ਅਸੀਂ ਕਾਹਦਾ ਆਉਣਾ ਸੀ ਪੰਜਾਬ 'ਚ। ਤੇ ਅਸੀਂ ਵੀ ਐਂ ਕਹਿੰਦੇ ਹੁੰਦੇ ਸੀ, ਪਰ ਉਦੋਂ ਤੋਂ ਕਹਿੰਦੇ ਕਹਿੰਦੇ ਹੁਣ ਵੀ ਅਸੀਂ ਐਂ ਕਹਿੰਦੇ, ਉਹ ਸਾਨੂੰ ਤਾਂ ਵੀਹ ਸਾਲ ਹੋ ਗਏ, ਅਸੀਂ ਕਿਹੜਾ ਪੱਕੇ ਲੱਗੇ ਹਾਂ, ਖਾ ਲਾ। ਕੋਈ ਨਹੀਂ ਮੰਨਦਾ ਪੱਕੇ ਲੱਗੇ ਹਾਂ। ਤੜਕੇ ਉੱਠ ਕੇ ਆ ਜੀ, ਤੜਕੇ ਉੱਠ ਕੇ ਬਸ ਅੱਧਾ ਕੁ ਘੰਟਾ ਬੰਦੇ ਦੇ ਕੋਲੇ ਬਹਿ ਜਾਓ, ਉੱਠਣ ਨਾ ਦਿਓ ਉਹਨੂੰ। ਅੱਧੇ ਘੰਟੇ ਬਾਅਦ ਉੱਠ ਕੇ ਕਹਿ ਦੂਗਾ ਬਾਈ ਖਾਣਾ ਹੈ, ਮੈਂ ਤਾਂ ਮੈਂ ਤਾਂ ਮਰਦਾ। ਠੀਕ ਹੈ, ਸਭ ਪੱਕੇ ਲੱਗੇ ਆ ਬਾਈ। ਫੀਮ ਕੱਢ ਲਾ, ਵੀਹ ਬੰਦੇ ਬੈਠੇ ਆ, ਵੀਹ ਦੇ ਵੀਹ ਉਂਗਲਾਂ ਲੈ ਕੇ ਆਏ ਹੋ ਜਾਣਗੇ ਦਾਲੇ ਆਏ। ਪਤੰਦਰ ਭਲਾ ਜਿਹੜੇ ਪੁੱਛ ਲਾ ਪਹਿਲਾਂ ਨਹੀਂ ਖਾਣੀ, ਨਹੀਂ ਖਾਣੀ, ਨਹੀਂ ਖਾਣੀ, ਲੋਕ ਹੈਗੀ ਫੀਮ ਲਿਆ ਲਿਆ, ਮੇਰੀ ਬਾਂਹ ਝਰਨ ਝਰਨ ਕਰਦੀ ਐ, ਲੈ ਦੱਸ ਇਹ ਦਵਾਈ ਹੈ ਤੇਰੀ ਝਰਨ ਝਰਨ ਤੋਂ ਹੈ। ਕੋਈ ਕਹੂ ਮੇਰੀ ਕੁੜੀ ਬਿਮਾਰ ਹੈ ਘਰੇ ਰੱਖਣੀ ਹੈ ਚੰਗੀ ਹੁੰਦੀ ਹੈ, ਕਹੂ ਬੇਬੇ ਬਿਮਾਰ ਫੀਮ ਘਰੇ ਰੱਖਣੀ ਹੈ, ਇਹ ਬੜਾ ਤਬੀਤ ਹੈ। ਮੈਂ ਕਿਹਾ ਘਰੇ ਰੱਖਣ ਨੂੰ ਸਾਲਿਓ, ਮੈਂ ਕਿਹਾ ਸਾਡੇ ਖਾਣ ਨੂੰ ਹੈ ਨਹੀਂ, ਤੁਸੀਂ ਰੱਖਣ ਨੂੰ ਭਾਲਦੇ ਆ। ਹੁਣ ਤਾਂ ਵੈਸੇ ਬੰਦਾ ਮਾਰਿਆ ਨਹੀਂ ਮਿਲਦੀ ਭਰਾਵਾ।